ਜੈ ਹਿੰਦ officers, welcome to Write4Mains। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ PPSC ਤੇ UPSC ਦੇ ਜੋ ਐਗਜ਼ਾਮ ਪੈਟਰਨ ਹੈ, ਉਸ ਦਾ ਕੰਪਲੀਟ ਐਨਾਲਿਸਿਸ ਕਰਨ ਵਾਲੇ ਹਾਂ ਕਿ ਇਹਨਾਂ ਦੋਵਾਂ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਡਿਫਰੈਂਸ ਹੁੰਦਾ ਹੈਗਾ ਔਰ ਕਿੰਨੀਆਂ ਵੈਕੈਂਸੀਜ਼ ਜੋ ਹੈ ਆਊਟ ਹੋਈਆਂ ਨੇ ਤੇ ਆਪਣੀ ਇਸ ਚੈਨਲ ਤੇ ਕੀ ਅਪਰੋਚ ਰਹੇਗੀ ਇਸ ਐਗਜ਼ਾਮ ਨੂੰ ਟਾਰਗੇਟ ਕਰਨ ਲੱਗਿਆ, ਠੀਕ ਹੈ। ਤੇ ਆਪਾਂ ਇੱਥੇ ਜੋ ਮੇਨ ਮਕਸਦ ਆਪਣੇ ਇਸ ਚੈਨਲ ਦਾ ਹੈਗਾ, ਉਹ ਆਪਾਂ ਡੇਲੀ ਆਨਸਰ ਰਾਈਟਿੰਗ ਕਰਾਂਗੇ। ਆਪਾਂ ਜੋ ਪ੍ਰੀਵੀਅਸ ਕੁਐਸਚਨ ਉਸਨੇ ਪੁੱਛੇ ਹੈ, ਉਹਨੂੰ ਸੋਲਵ ਕਰਾਂਗੇ, ਨਾਲ ਹੀ ਨਾਲ ਅੱਗੇ ਜੋ ਪੁੱਛ ਸਕਦਾ ਹੈਗਾ ਸਿਲੇਬਸ ਦੇ ਹਿਸਾਬ ਨਾਲ ਉਸ ਨੂੰ ਡੀਲ ਕਰਾਂਗੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜੋ ਡਿਸਕਸ ਕਰਨਾ ਹੈ, ਉਹ ਆਪਾਂ ਕੰਪਲੀਟ ਐਨਾਲਿਸਿਸ ਡਿਸਕਸ ਕਰਾਂਗੇ। ਜੋ ਐਸਪੀਰੈਂਟਸ ਨੇ, ਉਹ ਕਾਫੀ ਕਨਫਿਊਜ਼ ਹੁੰਦੇ ਆ ਵੀ PPSC ਅਤੇ UPSC ਦੇ ਵਿੱਚ ਫਰਕ ਕੀ ਹੈ। ਆਪਾਂ ਦੋਵਾਂ ਦਾ ਅੱਜ ਕੰਪਲੀਟ ਐਨਾਲਿਸਿਸ ਕਰਾਂਗੇ, ਕਿੱਥੇ ਕਿੱਥੇ ਦੋਵੇਂ ਸੇਮ ਨੇ ਤੇ ਕਿੱਥੇ ਕਿੱਥੇ ਦੋਵਾਂ ਦਾ ਜੋ ਐਗਜ਼ਾਮ ਪੈਟਰਨ ਹੈ, ਉਹ ਅਲੱਗ-ਅਲੱਗ ਹੈਗਾ, ਠੀਕ ਹੈ। ਤਾਂ ਉਦੋਂ ਪਹਿਲਾਂ ਆਪਾਂ ਵੇਖ ਲੈਂਦੇ ਹਾਂ ਕਿ ਨੰਬਰ ਆਫ ਵੈਕੈਂਸੀਜ਼ ਕਿੰਨੀਆਂ ਆਊਟ ਹੋਈਆਂ ਨੇ PPSC ਦੇ ਵਿੱਚ 2025 ਦੇ ਵਿੱਚ ਜੋ ਨੋਟੀਫਿਕੇਸ਼ਨ ਹੈ ਉਸ ਦੇ ਵਿੱਚ। ਸਭ ਤੋਂ ਪਹਿਲਾਂ ਜੋ ਟੋਟਲ ਵੈਕੈਂਸੀਜ਼ ਨੇ, ਉਹ ਹੈਗੀਆਂ ਨੇ 322। ਇਹ ਹੋ ਸਕਦਾ ਅੱਗੇ ਇਨਕਰੀਜ਼ ਹੋ ਜਾਵੇ, ਕਿਉਂਕਿ ਇਸ ਦਾ ਜੋ ਕੇਸ ਹੈ ਹਲੇ ਚੱਲ ਰਿਹਾ, ਠੀਕ ਹੈ। ਹੋ ਸਕਦਾ ਇਸ ਦੀ ਜੋ ਵੈਕੈਂਸੀ ਨੇ ਉਹ ਵੱਧ ਜਾਣ, ਜ਼ਿਆਦਾ ਪੋਸੀਬਿਲਿਟੀ ਹੈ ਇਸ ਦੀਆਂ ਜੋ ਵੈਕੈਂਸੀ ਹੈ ਉਹ ਵਧਣਗੀਆਂ, ਠੀਕ ਹੈ। ਪਹਿਲੀ ਜੋ ਹੈ, ਜੋ ਪੰਜਾਬ ਸਿਵਲ ਜੋ ਸਰਵਿਸ ਐਗਜ਼ੀਕਿਊਟਿਵ ਬ੍ਰਾਂਚ ਦੇ ਵਿੱਚ 46 ਪੋਸਟਾਂ ਨੇ, DSP ਦੀਆਂ 17 ਪੋਸਟਾਂ ਨੇ, ਤਹਿਸੀਲਦਾਰ ਦੀਆਂ 27 ਪੋਸਟਾਂ, ETO excise and taxation ਜੋ ਆਫੀਸਰ ਨੇ ਉਹਨਾਂ ਦੀਆਂ 121 ਪੋਸਟਾਂ ਨੇ, Food and Civil Supply Officer ਦੀਆਂ 13 ਪੋਸਟਾਂ ਨੇ, Block Development and Panchayat Officer ਦੀਆਂ 49 ਪੋਸਟਾਂ ਨੇ, ਅਸਿਸਟੈਂਟ ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਦੇ ਵਿੱਚ 21 ਪੋਸਟਾਂ ਨੇ, ਲੇਬਰ ਕਮ ਕੰਸੀਲੀਏਸ਼ਨ ਆਫੀਸਰ ਦੀਆਂ 3 ਪੋਸਟਾਂ ਨੇ, EMPLOYMENT Generation Skill Development ਜੋ ਟ੍ਰੇਨਿੰਗ ਆਫੀਸਰ ਨੇ ਉਹਨਾਂ ਦੀਆਂ 12 ਪੋਸਟਾਂ ਨੇ। ਜੋ DSP ਹੈ ਜੇਲ੍ਹ ਗ੍ਰੇਡ ਸੈਕੰਡ ਦੇ ਵਿੱਚ, ਉਹਨਾਂ ਦੀ ਹੈ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਦੀਆਂ 13 ਪੋਸਟਾਂ ਨੇ, ਠੀਕ ਹੈ। ਤਾਂ ਇਹ ਟੋਟਲ ਮਿਲਾ ਕੇ 322 ਪੋਸਟਾਂ ਬਣਦੀਆਂ ਨੇ, ਠੀਕ ਹੈ। ਇਹ ਸੀਗੀਆਂ ਟੋਟਲ ਜੋ 322 ਪੋਸਟਾਂ। ਹੁਣ ਅੱਗੇ ਆਪਾਂ ਦੇਖਦੇ ਹਾਂ ਕਿ ਕਿੱਥੇ ਕਿੱਥੇ ਜੋ UPSC ਤੇ PPSC ਹੈ, ਉਹਨਾਂ ਦਾ ਐਗਜ਼ਾਮ ਪੈਟਰਨ ਅਲੱਗ-ਅਲੱਗ ਰਹਿੰਦਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਵੇਖਾਂਗੇ UPSC ਤੇ PPSC ਦੇ ਜੋ Prelims ਹੈ, ਉਹਨਾਂ ਦੋਵਾਂ ਦੇ ਵਿੱਚ ਕਿੱਥੇ ਡਿਫਰੈਂਸ ਹੈਗਾ, ਠੀਕ ਹੈ। ਪਹਿਲਾਂ ਵੇਖਦੇ ਹਾਂ, ਦੋਵਾਂ ਹੀ PPSC ਅਤੇ UPSC ਦੇ ਵਿੱਚ ਦੋ ਪੇਪਰ ਹੁੰਦੇ ਨੇ, ਪਹਿਲਾ GS ਦਾ ਤੇ ਦੂਜਾ CSET ਦਾ, ਠੀਕ ਹੈ। ਤੇ ਜਿਹੜਾ CSET ਹੈ, ਜਿਹੜਾ PPSC ਦੇ ਵਿੱਚ ਹੈ, ਉਹਦੇ 'ਚ ਆਪਾਂ 40% ਜੋ ਨੰਬਰ ਨੇ ਉਹ ਲੈਣੇ ਨੇ ਪੇਪਰ ਨੂੰ ਕੁਆਲੀਫਾਈ ਕਰਨ ਵਾਸਤੇ। ਇਹ ਆਪਾਂ CSET ਦੀ ਗੱਲ ਕਰਦੇ ਹਾਂ ਦੂਜੇ ਪੇਪਰ ਦੀ, ਠੀਕ ਹੈ। ਤੇ ਜਦ ਕਿ ਜਿਹੜਾ UPSC ਹੈ, ਉਹਦੇ ਵਿੱਚ 33% ਲੈਣੇ ਨੇ। ਜਿਹੜਾ PPSC ਦੇ ਵਿੱਚ 40% ਬਣਦਾ, 200 ਨੰਬਰ ਦਾ ਟੋਟਲ ਹੋਏਗਾ, ਉਹਦੇ ਵਿੱਚੋਂ ਆਪਾਂ 80 ਨੰਬਰ ਲੈਣੇ ਨੇ, ਠੀਕ ਹੈ। ਘੱਟ ਤੋਂ ਘੱਟ 80 ਨੰਬਰ ਆਪਾਂ ਲੈਣੇ ਨੇ। ਜੇ ਆਪਾਂ ਇਹ ਨੰਬਰ ਨਹੀਂ ਲੈਂਦੇ, ਭਾਵੇਂ GS ਦੇ ਵਿੱਚ ਕਿੰਨੇ ਹੀ ਵਧੀਆ ਨੰਬਰ ਹੋਣ, ਆਪਣਾ ਜੋ Prelims ਹੈ ਉਹ ਕੁਆਲੀਫਾਈ ਨਹੀਂ ਮੰਨਿਆ ਜਾਊਗਾ, ਠੀਕ ਹੈ। ਤਾਂ ਇਹ ਕਾਫੀ ਜ਼ਰੂਰੀ ਹੈ। ਜਿਹੜਾ UPSC ਦੇ ਵਿੱਚ 33% ਬਣਦਾ, ਉਹ ਬਣਦਾ ਲਗਭਗ 67%, ਠੀਕ ਹੈ। 66.67% ਬਣਦਾ, ਪਰ ਇਹਨੂੰ 67 ਮੰਨ ਕੇ ਚੱਲੋ, ਠੀਕ ਹੈ। ਆਪਾਂ ਜੋ UPSC ਦੇ ਵਿੱਚ 67 ਨੰਬਰ ਲੈਣੇ ਜ਼ਰੂਰੀ ਹੁੰਦੇ ਆ Prelims ਦੇ ਵਿੱਚ, ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਹੋਵੇ, ਠੀਕ ਹੈ, ਦੋਵਾਂ ਦੇ ਵਿੱਚ, ਠੀਕ ਹੈ। ਜੋ PPSC ਹੈ, ਉਹਦੇ ਵਿੱਚ ਅਫੀਸ਼ੀਅਲ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਠੀਕ ਹੈ। ਪਰ UPSC ਦੇ ਵਿੱਚ 1/3 ਨੈਗੇਟਿਵ ਮਾਰਕਿੰਗ ਰਹਿੰਦੀ ਹੈ ਦੋਵੇਂ CSET ਅਤੇ ਜੋ GS ਹੈ ਉਹਦੇ ਵਿੱਚ, ਪਰ PPSC ਦੇ ਵਿੱਚ ਦੋਵਾਂ ਪੇਪਰਾਂ ਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਠੀਕ ਹੈ। ਤੇ ਇਸ ਕਰਕੇ ਜਿਹੜਾ ਇਹਦਾ ਲੈਵਲ ਹੈ ਉਹ ਮੋਡਰੇਟ ਰਹਿੰਦਾ ਜੋ PPSC ਦਾ, ਠੀਕ ਹੈ। ਐਗਜ਼ਾਮ ਜੋ ਹੈ ਕੁਐਸਚਨ ਡਿਫਿਕਲਟ ਹੋਣਗੇ, ਪਰ ਓਵਰਆਲ ਵੇਖੀਏ ਤਾਂ ਮੋਡਰੇਟ ਦੇ ਵਿੱਚ ਚਲਾ ਜਾਂਦਾ, ਕਿਉਂਕਿ ਇਸ ਵਾਰ ਜੋ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਠੀਕ ਹੈ। ਤੇ ਜਿਹੜੀ ਮੈਰਿਟ ਬਣੇਗੀ, ਉਹ ਸਿਰਫ ਬਣੇਗੀ ਆਪਣੀ GS paper ਪਹਿਲੇ ਦੇ ਉੱਪਰ। ਤੇ ਦੋਵਾਂ ਦੇ ਵਿੱਚ ਹੀ ਇਦਾਂ ਹੁੰਦਾ, CSET ਸਿਰਫ ਕੁਆਲੀਫਾਈ ਕਰਨਾ ਹੈ, ਜੋ ਪੇਪਰ 1 ਹੈ ਉਹਦੀ ਕੈਟਾਗਰੀ ਦੇ ਹਿਸਾਬ ਨਾਲ, ਅਲੱਗ-ਅਲੱਗ ਕੈਟਾਗਰੀਜ਼ ਦੇ ਹਿਸਾਬ ਨਾਲ ਜੋ ਮੈਰਿਟ ਹੈ ਉਹ ਬਣਦੀ ਹੈ, ਠੀਕ ਹੈ। ਤੇ ਮੈਰਿਟ ਕਿੰਨੀ ਬਣਦੀ ਹੈ? ਕਿਉਂਕਿ ਜਿੰਨੀਆਂ ਵੈਕੈਂਸੀਜ਼ ਨੇ, ਮੰਨ ਕੇ ਚਲੋ ਇਸ ਵਾਰ 322 ਪੋਸਟਾਂ ਨੇ, ਜੇ ਆਪਾਂ ਨੂੰ 350 ਵੀ ਮੰਨ ਕੇ ਚੱਲੀਏ, ਜੇ ਇਨਕਰੀਜ਼ ਹੁੰਦੀਆਂ ਨੇ, ਤਾਂ ਉਹਦਾ 12-13 ਗੁਣਾ ਮੰਨ ਕੇ ਚੱਲੋ ਵੀ 4500 ਤੋਂ ਲੈ ਕੇ 5000 ਤੱਕ ਜੋ ਉਹਨਾਂ ਨੇ ਬੱਚੇ ਮੇਨਸ ਲਈ ਬੁਲਾਣੇ ਨੇ, ਠੀਕ ਹੈ। ਐਵੇਂ UPSC ਦੇ ਵਿੱਚ ਹੁੰਦਾ ਹੈ, 12 ਤੋਂ 13 ਗੁਣਾ ਜੋ ਵੈਕੈਂਸੀ ਹੁੰਦੀ ਹੈ ਉਹਨੇ ਬੁਲਾਉਂਦੇ ਨੇ। ਮੰਨ ਕੇ ਚੱਲੋ ਜੇ 1000 ਪੋਸਟ ਆਉਂਦੀਆਂ UPSC ਦੇ ਵਿੱਚ, ਤਾਂ ਉਹ ਜੋ ਹੈ 13,000 14,000 ਦੇ ਕਰੀਬ ਬੱਚਾ ਮੇਨਸ ਲਿਖਣ ਲਈ ਬੁਲਾਉਂਦੇ ਆ, ਠੀਕ ਹੈ। ਇਦਾਂ ਹੀ ਆਪਣੇ PPSC ਦੇ ਵਿੱਚ 12-13 ਗੁਣਾ ਆਪਾਂ ਜੋ ਹੈ ਐਕਸਪੈਕਟ ਕਰ ਸਕਦੇ ਹਾਂ। ਜੋ ਮੀਡੀਅਮ ਹੈ ਜਿਹਦੇ ਵਿੱਚ ਪੇਪਰ ਛਪਦਾ ਹੈ, ਉਹ ਇੰਗਲਿਸ਼ ਅਤੇ ਪੰਜਾਬੀ ਹੁੰਦਾ ਹੈ, ਠੀਕ ਹੈ। ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਹੜਾ ਮੀਡੀਅਮ ਚੂਜ਼ ਕਰਦੇ ਹੋ, ਉਸ ਲੈਂਗੁਏਜ ਦੇ ਵਿੱਚ ਤੁਸੀਂ ਅਟੈਂਪਟ ਕਰ ਸਕਦੇ ਹੋ। ਲੇਕਿਨ ਜੋ ਪੇਪਰ ਹੈ ਉਹ ਇੰਗਲਿਸ਼ ਤੇ ਪੰਜਾਬੀ ਦੋਵਾਂ ਦੇ ਵਿੱਚ ਹੀ ਛਪਦਾ ਹੈ, ਠੀਕ ਹੈ। ਜਿਹੜਾ UPSC ਹੈ ਉਹਦੇ ਵਿੱਚ ਹਿੰਦੀ, ਇੰਗਲਿਸ਼, ਠੀਕ ਹੈ, ਇਹ ਦੋ ਤਾਂ ਹੁੰਦੀਆਂ ਹੀ ਹੁੰਦੀਆਂ। ਸਾਥ ਹੀ ਸਾਥ ਜੇ ਤੁਸੀਂ ਰਿਕੁਐਸਟ ਪਾਈ ਹੈ, ਜੋ ਤੁਹਾਡਾ ਮੀਡੀਅਮ ਹੈ, ਤੁਸੀਂ ਮੰਨ ਕੇ ਚੱਲੋ ਪੰਜਾਬੀ ਮੀਡੀਅਮ ਚੁਣਿਆ UPSC ਦੇ ਵਿੱਚ, ਤਾਂ ਤੁਹਾਨੂੰ ਜੋ ਪੇਪਰ ਹੈ ਉਹਦੇ ਵਿੱਚ ਇੰਗਲਿਸ਼ ਤੇ ਪੰਜਾਬੀ ਉਹ ਪ੍ਰੋਵਾਈਡ ਕਰ ਦਿੱਤੇ ਜਾਣਗੇ। ਪਰ ਇੱਥੇ ਧਿਆਨ ਰੱਖਣ ਦੀ ਗੱਲ ਇਹ ਹੈ, ਜੋ ਸੀਸੈਟ ਦੇ ਵਿੱਚ ਇੰਗਲਿਸ਼ ਹੈ, ਜੋ ਸੀਸੈਟ ਦੇ ਵਿੱਚ ਇੰਗਲਿਸ਼ ਹੈ, ਉਹਦੇ ਵਿੱਚ ਤੁਸੀਂ ਇੰਗਲਿਸ਼ ਉੱਦਾਂ ਹੀ ਆਏਗੀ, ਜੋ ਇੰਗਲਿਸ਼ ਦੇ ਕੰਪਰੀਹੈਂਸ਼ਨ ਆਉਂਦੇ ਆ ਉਹ ਉੱਦਾਂ ਹੀ ਆਉਣਗੇ, ਠੀਕ ਹੈ। ਤੇ ਇਹਦੇ ਵਿੱਚ ਵੀ ਜੋ ਇੰਗਲਿਸ਼ ਹੈ, ਜੋ ਇੰਗਲਿਸ਼ ਦੇ ਕੁਐਸਚਨ ਹੋਣਗੇ ਉਹ ਉੱਦਾਂ ਹੀ ਪੁੱਛੇ ਜਾਣਗੇ, ਠੀਕ ਹੈ। ਨੈਕਸਟ ਜੋ ਪੇਪਰ ਦਾ ਡਿਫਿਕਲਟੀ ਜਿਹੜਾ ਲੈਵਲ ਹੈ UPSC ਦਾ ਹਾਈ ਰਹਿੰਦਾ, ਆਪਾਂ ਨੂੰ ਪਤਾ, ਕਿਉਂਕਿ ਸੀਸੈਟ ਵੀ ਕਾਫੀ ਔਖਾ ਉਹ ਪੁੱਛਦੇ ਨੇ, ਠੀਕ ਹੈ। ਇਹਦੇ ਵਿੱਚ ਮੋਡਰੇਟ ਰਹਿੰਦਾ ਕਿਉਂਕਿ ਸਿਰਫ ਕੁਆਲੀਫਾਈ ਕਰਨਾ ਹੈ। ਇਸ ਵਾਰ ਤਾਂ ਉਹਨਾਂ ਨੇ ਪੰਜਾਬੀ ਵੀ ਐਡ ਕਰਨੀ ਹੈ ਸੀਸੈਟ ਦੇ ਵਿੱਚ ਕੰਪਰੀਹੈਂਸ਼ਨ ਦੇ ਵਿੱਚ, ਤਾਂ ਇਸ ਲਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਪਰ ਜੋ 40% ਹੈ ਇਹ ਥੋੜਾ ਜਿਹਾ ਟਫ ਹੈ, ਪਰ ਫਿਰ ਵੀ ਲਿਆ ਜਾ ਸਕਦਾ ਹੈ, ਠੀਕ ਹੈ। ਅੱਗੇ ਆਪਾਂ ਜੋ ਮੇਨਸ ਦੇ ਵਿੱਚ ਡਿਫਰੈਂਸ ਹੈ ਉਹ ਵੇਖਦੇ ਹਾਂ। ਜਿਹੜਾ ਦੋਵਾਂ ਦਾ ਮੇਨਸ ਦਾ ਪੇਪਰ ਹੈ, ਪਹਿਲਾਂ ਆਪਾਂ ਜੋ ਬੇਸਿਕ ਮੇਨਸ ਐਗਜ਼ਾਮੀਨੇਸ਼ਨ ਦੇ ਵਿੱਚ ਜੋ ਉਹਨਾਂ ਦਾ ਪੇਪਰ ਦਾ ਓਵਰਆਲ ਜੋ ਐਗਜ਼ਾਮ ਪੈਟਰਨ ਹੈਗਾ PPSC ਦੇ ਵਿੱਚ ਉਹ ਦੇਖਦੇ ਹਾਂ। ਟੋਟਲ ਇਹਦੇ ਵਿੱਚ 7 ਪੇਪਰ ਹੋਣਗੇ, ਠੀਕ ਹੈ। ਆਪਣੇ ਇਹਦੇ PPSC ਦੇ ਵਿੱਚ ਟੋਟਲ 7 ਪੇਪਰ ਹੋਣਗੇ। ਜਿਹੜਾ ਸਭ ਤੋਂ ਪਹਿਲਾ ਪੇਪਰ ਹੈਗਾ ਉਹ ਪੰਜਾਬੀ ਕੰਪਲਸਰੀ ਦਾ ਹੈ। ਪਲੱਸ 2 ਲੈਵਲ ਤੱਕ ਦੀ ਆਪਾਂ ਨੂੰ ਪੰਜਾਬੀ ਪੁੱਛੀ ਜਾਵੇਗੀ। ਇਸ ਦਾ ਆਪਾਂ ਐਗਜ਼ਾਮ ਪੈਟਰਨ ਜੋ ਹੋਏਗਾ ਉਹ ਵੀ ਅੱਗੇ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਕੰਪਲੀਟ ਦੇਖਾਂਗੇ, ਹਰੇਕ ਸਬਜੈਕਟ ਦਾ ਦੇਖਾਂਗੇ ਜਦੋਂ ਆਪਾਂ ਇਹਨਾਂ ਦੇ ਜੋ ਕੁਐਸਚਨ ਹੈ ਸੋਲਵ ਕਰਾਂਗੇ, ਠੀਕ ਹੈ। ਤੇ ਜੋ ਪੰਜਾਬੀ ਹੈ ਇਹ 100 ਨੰਬਰ ਦੀ ਪੁੱਛੀ ਜਾਵੇਗੀ, ਠੀਕ ਹੈ। ਇਹ ਜੋ ਪੰਜਾਬੀ ਅਤੇ ਇੰਗਲਿਸ਼ ਹੈ ਦੋਵੇਂ 100-100 ਨੰਬਰ ਦੇ ਨੇ। ਇਹਨਾਂ ਦੇ ਜਿਹੜੇ ਨੰਬਰ ਨੇ ਉਹ ਓਵਰਆਲ ਜਿਹੜੇ ਨੰਬਰ ਹੈਗੇ ਆ PPSC ਦੇ ਟੋਟਲ ਦੂਜੇ ਪੇਪਰਾਂ ਦੇ ਵਿੱਚ ਐਡ ਹੋਣਗੇ। ਸਭ ਤੋਂ ਵੱਡੀ ਜਿਹੜੀ ਕਹਿ ਲਓ ਵੀ ਦੋਵਾਂ ਦੇ ਵਿੱਚ ਮੇਜਰ ਡਿਫਰੈਂਸ ਆਉਂਦਾ ਇਹ ਦੋ ਪੇਪਰਾਂ ਦਾ ਹੁੰਦਾ। UPSC ਦੇ ਵਿੱਚ ਪੇਪਰ A ਤੇ ਜਿਹੜੀ ਇੰਗਲਿਸ਼ ਹੁੰਦੀ ਹੈ ਪੇਪਰ B, ਉਹਨਾਂ ਦੋਵਾਂ ਦੇ ਨੰਬਰ ਕਾਊਂਟ ਨਹੀਂ ਹੁੰਦੇ, ਉਹ ਸਿਰਫ ਕੁਆਲੀਫਾਈ ਕਰਨੇ ਹੁੰਦੇ ਆ, 1/4 ਜੋ ਕੁਆਲੀਫਿਕੇਸ਼ਨ ਕ੍ਰਾਈਟੇਰੀਆ ਉਹਨਾਂ ਨੇ ਰੱਖਿਆ ਹੈਗਾ। ਪਰ ਆਪਣਾ ਜਿਹੜਾ ਹੈਗਾ ਇਹਨਾਂ ਦੇ ਨੰਬਰ ਜੋ ਹੈ ਐਡ ਹੋਣਗੇ, ਤਾਂ ਆਪਾਂ ਕੋਸ਼ਿਸ਼ ਕਰਨੀ ਹੈ ਪੰਜਾਬੀ ਅਤੇ ਇੰਗਲਿਸ਼ ਤੇ ਵੀ ਪੂਰਾ ਧਿਆਨ ਦੇਣਾ ਹੈ, ਠੀਕ ਹੈ, ਤਾਂ ਕਿ ਆਪਾਂ ਵੀ ਵੱਧ ਤੋਂ ਵੱਧ ਨੰਬਰ ਜੋ ਹੈ ਇਹਦੇ ਵਿੱਚੋਂ ਲੈ ਸਕੀਏ, ਠੀਕ ਹੈ। ਇਹ ਸੀਗੀ ਪੰਜਾਬੀ ਅਤੇ ਇੰਗਲਿਸ਼ ਦੀ ਗੱਲ। ਦੋਵੇਂ ਪੇਪਰ ਪਲੱਸ 2 ਲੈਵਲ ਦੇ ਹੋਣਗੇ ਤੇ 100-100 ਨੰਬਰ ਦੇ ਹੋਣਗੇ, ਠੀਕ ਹੈ। ਉਹ ਤੋਂ ਬਾਅਦ ਜੋ ਐਸੇ ਦਾ ਪੇਪਰ ਹੈਗਾ ਇੱਥੇ 150 ਨੰਬਰ ਦਾ ਹੈਗਾ। ਤਿੰਨ ਐਸੇ ਆਪਾਂ ਨੂੰ ਲਿਖਣੇ ਹੋਣਗੇ, ਅਲੱਗ-ਅਲੱਗ ਟੌਪਿਕ ਉਹਨੇ ਦਿੱਤੇ ਹੋਣਗੇ, 6 ਟੌਪਿਕ ਲਗਭਗ ਉਹ ਦਿੰਦਾ। ਜੇ ਆਪਾਂ 2020 ਦਾ ਪੈਟਰਨ ਦੇਖੀਏ ਤਾਂ ਉਹਦੇ ਵਿੱਚੋਂ ਆਪਾਂ ਕੋਈ ਵੀ ਤਿੰਨ ਜੋ ਹੈ ਉਹ ਉਹਨਾਂ ਤੇ ਐਸੇ ਲਿਖਣਾ ਹੈ, ਠੀਕ ਹੈ। ਕੀ ਵਰਡ ਲਿਮਟ ਰਹੇਗੀ ਉਹ ਆਪਾਂ ਅੱਗੇ ਜਦੋਂ ਆਉਣ ਵਾਲੇ ਪੇਪਰ ਦੇ ਵਿੱਚ ਜਦੋਂ ਆਪਾਂ ਐਸੇ ਡਿਸਕਸ ਕਰਾਂਗੇ ਉਦੋਂ ਆਪਾਂ ਵੇਖਾਂਗੇ ਕੀ ਪੈਟਰਨ ਹੈ, ਠੀਕ ਹੈ। ਹੁਣ ਆਪਾਂ ਜੋ ਬੇਸਿਕ ਡਿਫਰੈਂਸ ਹੈ UPSC ਤੇ PPSC ਦੇ ਪੇਪਰਾਂ ਦੇ ਵਿੱਚ ਉਹ ਦੇਖ ਰਹੇ ਹਾਂ, ਠੀਕ ਹੈ। ਐਸੇ ਦੇ ਵਿੱਚ ਉਹਨੇ 150 ਨੰਬਰ ਦਾ ਕੁਐਸਚਨ ਜੋ ਹੈ 150 ਨੰਬਰ ਦੇ ਜੋ ਪੇਪਰ ਹੈਗਾ। ਉਹ ਤੋਂ ਬਾਅਦ GS 1 ਜੋ ਹੈ, ਠੀਕ ਹੈ, ਹਿਸਟਰੀ, ਜੀਓਗ੍ਰਾਫੀ, ਸੋਸਾਇਟੀ ਇਹਦੇ ਵਿੱਚ ਹੈਗਾ, ਇਹ ਲਗਭਗ ਸੇਮ ਹੀ ਹੈ ਜਿਵੇਂ UPSC ਦਾ, ਬਸ ਪੰਜਾਬ ਐਡ ਹੋ ਜਾਂਦਾ। ਇਹ ਉਹ 250 ਨੰਬਰ ਦਾ ਪੁੱਛੇਗਾ।
ਠੀਕ ਹੈ। ਜਿਹੜਾ GS ਦਾ ਦੂਜਾ ਪੇਪਰ ਹੈ, ਉਹ ਵੀ 250 ਨੰਬਰ ਦਾ, ਤੀਜਾ ਵੀ 250 ਨੰਬਰ ਦਾ, ਠੀਕ ਹੈ, ਤੇ ਜੋ ਚੌਥਾ ਹੈ ਉਹ ਵੀ 250 ਨੰਬਰ ਦਾ, ਠੀਕ ਹੈ। ਅਲੱਗ-ਅਲੱਗ ਸਬਜੈਕਟ ਜੋ ਲਿਖੇ ਹੋਏ ਨੇ, ਜੋ ਦੂਜਾ ਪੇਪਰ ਹੈਗਾ ਉਹਦੇ ਵਿੱਚ ਇੰਡੀਅਨ ਕਨਸਟੀਟਿਊਸ਼ਨ, ਪੋਲਿਟੀ, ਗਵਰਨੈਂਸ ਤੇ ਇੰਟਰਨੈਸ਼ਨਲ ਰਿਲੇਸ਼ਨ, ਇਹ ਬਿਲਕੁਲ ਸੇਮ ਹੀ ਹੈ ਲਗਭਗ ਜਿਵੇਂ UPSC ਦਾ। ਤੇ ਜਿਹੜਾ GS ਤੀਜਾ ਪੇਪਰ ਹੈ, ਉਹਦੇ ਵਿੱਚ ਇਕਨੋਮਿਕਸ, ਸਟੈਟਿਕਸ, ਠੀਕ ਹੈ, ਇਹ ਮੇਜਰ ਡਿਫਰੈਂਸ ਰਹੇਗਾ ਆਪਣਾ। ਇਹ ਆਪਾਂ ਅੱਗੇ ਦੇਖਾਂਗੇ ਡਿਟੇਲ ਦੇ ਵਿੱਚ। ਇਹ ਤਾਂ ਮੈਂ ਸਿੰਪਲ ਜੋ ਪੈਟਰਨ ਹੈ ਉਹ ਦੱਸ ਰਿਹਾ, ਠੀਕ ਹੈ। ਇਹਦੇ ਵਿੱਚ ਜੋ ਸਟੈਟਿਕ ਹੈ, ਇਹ ਇੱਕ ਐਕਸਟਰਾ ਚੀਜ਼ ਹੈ ਜੋ ਆਪਾਂ ਤਿਆਰ ਕਰਨੀ ਹੈ। ਉਹ ਤੋਂ ਬਾਅਦ ਸਾਇੰਸ ਐਂਡ ਟੈਕ, ਐਨਵਾਇਰਮੈਂਟ ਤੇ ਪ੍ਰੋਬਲਮ ਸੋਲਵਿੰਗ, ਡਿਸੀਜਨ ਮੇਕਿੰਗ, ਜੋ ਉਹਦੇ ਵਿੱਚ UPSC ਚ ਐਥਿਕਸ ਦਾ ਪੇਪਰ ਹੁੰਦਾ ਹੈ, ਇਹਦੇ ਵਿੱਚ ਸਾਇੰਸ ਐਂਡ ਟੈਕ ਇਹਦੇ ਵਿੱਚ ਐਡ ਕੀਤਾ, ਠੀਕ ਹੈ। ਸਾਇੰਸ ਐਂਡ ਟੈਕ, ਐਨਵਾਇਰਮੈਂਟ, ਠੀਕ ਹੈ, ਉਹ ਡਿਸੀਜਨ ਮੇਕਿੰਗ, ਠੀਕ ਹੈ। ਇਹ ਜੋ ਚਾਰ ਪੇਪਰ ਨੇ GS ਦੇ, ਇਹ 250 250 ਨੰਬਰ ਦੇ ਬਿਲਕੁਲ ਸੇਮ ਹੀ ਹੈ ਜਿਵੇਂ UPSC ਦੇ ਵਿੱਚ ਹੁੰਦਾ ਹੈ। ਬਸ ਜੋ ਸਬਜੈਕਟ ਨੇ ਉਹ ਇੰਟਰਚੇਂਜ ਕੀਤੇ ਹੋਏ ਨੇ, ਉਹ ਆਪਾਂ ਹੁਣੇ ਡਿਟੇਲ ਦੇ ਵਿੱਚ ਦੇਖਦੇ ਹਾਂ। ਇਹਦੇ ਵਿੱਚ ਜੋ ਇੰਟਰਵਿਊ ਹੈਗਾ, ਉਹ ਆਪਣਾ ਹੈਗਾ 150 ਨੰਬਰ ਦਾ, ਠੀਕ ਹੈ। ਇਹ ਸਾਰਾ ਜੋ ਬਣਦਾ 1350 ਬਣਦਾ। 1350 ਦੇ ਵਿੱਚ 150 ਨੰਬਰ ਜੇ ਐਡ ਕਰੀਏ ਤਾਂ ਟੋਟਲ ਗ੍ਰੈਂਡ ਜੋ ਟੋਟਲ ਬਣਦਾ 1500 ਬਣਦਾ, ਠੀਕ ਹੈ। ਆਪਣੀ ਜੋ ਓਵਰਆਲ ਮੈਰਿਟ ਬਣੇਗੀ, ਉਹ 1500 ਦੇ ਵਿੱਚ ਬਣੇਗੀ, ਠੀਕ ਹੈ। ਚਲਿਏ ਅੱਗੇ ਦੇਖਦੇ ਹਾਂ ਡਿਟੇਲ ਦੇ ਵਿੱਚ, ਹਜੇ ਕਾਫੀ ਚੀਜ਼ਾਂ ਆਪਾਂ ਡਿਸਕਸ ਕਰਨੀਆਂ ਨੇ। ਘੱਟ ਤੋਂ ਘੱਟ ਵੀ ਇਹਨਾਂ ਨੇ ਜੋ ਕ੍ਰਾਈਟੇਰੀਆ PPSC ਨੇ ਉਹ ਰੱਖਿਆ ਕਿ ਹਰੇਕ ਪੇਪਰ ਦੇ ਵਿੱਚੋਂ ਘੱਟ ਤੋਂ ਘੱਟ ਨੰਬਰ ਵੀ ਲੈਣੇ ਜ਼ਰੂਰੀ ਨੇ, ਉਹ ਆਪਾਂ ਹੁਣ ਅੱਗੇ ਡਿਟੇਲ ਦੇ ਵਿੱਚ ਦੇਖਦੇ ਹਾਂ। ਨੈਕਸਟ ਹੈਗਾ ਜੀ, ਹੁਣ ਆਪਾਂ ਡਿਟੇਲ ਜੋ ਕੰਪੈਰੀਜ਼ਨ ਹੈਗਾ PPSC ਤੇ UPSC ਦੇ ਮੇਨ ਐਗਜ਼ਾਮੀਨੇਸ਼ਨ ਦੇ ਵਿੱਚ, ਉਹ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਵੇਖਦੇ ਹਾਂ ਜਿਹੜਾ ਪੇਪਰ ਲੈਂਗੁਏਜ ਦਾ ਪੇਪਰ ਹੁੰਦਾ ਹੈ। UPSC ਦੇ ਵਿੱਚ ਵੀ ਆਪਾਂ ਆਪਣੀ ਮਰਜ਼ੀ ਨਾਲ ਜੋ 22 ਸ਼ਡਿਊਲ ਲੈਂਗੁਏਜ ਹੈਗੀਆਂ ਨੇ, ਉਹਦੇ ਵਿੱਚੋਂ ਆਪਾਂ ਇੱਕ ਲੈਂਗੁਏਜ ਦਾ ਪੇਪਰ ਆਪਾਂ ਦੇ ਸਕਦੇ ਹਾਂ। ਜਿਨ੍ਹਾਂ ਦਾ ਮੰਨ ਕੇ ਚਲੋ ਕੋਈ ਗੁਜਰਾਤੀ ਹੈ, ਮਰਾਠੀ ਹੈ, ਉਹ ਆਪਣੇ ਹਿਸਾਬ ਨਾਲ ਜੋ ਵੀ ਸ਼ਡਿਊਲ ਦੇ ਵਿੱਚ 22 ਲੈਂਗੁਏਜ ਨੇ, ਉਹਦੇ ਵਿੱਚੋਂ ਇੱਕ ਜੋ ਲੈਂਗੁਏਜ ਦਾ ਪੇਪਰ ਆਪਣੀ ਮਰਜ਼ੀ ਨਾਲ ਚੂਜ਼ ਕਰ ਸਕਦਾ ਹੈ। ਤੇ ਦੂਜਾ ਪੇਪਰ ਇੰਗਲਿਸ਼ ਦਾ ਹੁੰਦਾ ਹੈ, ਠੀਕ ਹੈ। ਜਿਹੜਾ ਆਪਾਂ ਮੰਨ ਕੇ ਚੱਲੋ ਪੰਜਾਬ ਦੇ ਹਾਂ, ਆਪਾਂ ਪੰਜਾਬੀ ਹੀ ਲਵਾਂਗੇ UPSC ਦੇ ਵਿੱਚ, ਪਰ ਜਿਹੜਾ PPSC ਹੈ ਉਹਦੇ ਵਿੱਚ ਕੰਪਲਸਰੀ ਹੈ ਤੇ 100 ਨੰਬਰ ਦਾ ਹੈ ਤੇ ਮੈਰਿਟ ਦੇ ਵਿੱਚ ਕਾਊਂਟ ਹੁੰਦਾ ਹੈ। ਪਰ UPSC ਦੇ ਵਿੱਚ ਸਿਰਫ ਆਪਾਂ ਕੁਆਲੀਫਾਈ ਕਰਨਾ ਹੈ, ਠੀਕ ਹੈ। ਇਹਦਾ ਜੋ ਕੁਆਲੀਫਾਈ ਜੋ ਕ੍ਰਾਈਟੇਰੀਆ ਹੈਗਾ, ਉਹ 25% ਹੈਗਾ, ਠੀਕ ਹੈ। UPSC ਦੇ ਵਿੱਚ ਜੋ ਕੁਆਲੀਫਾਈ ਕ੍ਰਾਈਟੇਰੀਆ ਹੈ, ਉਹ ਸਿਰਫ 25% ਹੈਗਾ। ਜਿਹੜਾ ਇੰਗਲਿਸ਼ ਹੈ, ਇਹ ਆਪਣੇ ਜੋ PPSC ਹੈ ਉਹਦੇ ਵਿੱਚ 100 ਨੰਬਰ ਦਾ ਪੁੱਛਿਆ ਜਾਵੇਗਾ, ਮੈਰਿਟ ਦੇ ਵਿੱਚ ਐਡ ਹੋਵੇਗਾ, ਠੀਕ ਹੈ। ਪਰ ਇੱਥੇ ਜਿਹੜਾ ਕੰਪਲਸਰੀ ਪੇਪਰ ਹੈਗਾ ਇੰਗਲਿਸ਼ ਦਾ 300 ਨੰਬਰ ਦਾ ਹੈ, ਠੀਕ ਹੈ। ਇਹ ਸਿਰਫ ਕੁਆਲੀਫਾਈ ਕਰਨਾ ਹੈ। ਹੁਣ 300 ਨੰਬਰ ਦਾ ਜਿਹੜਾ 25% ਹੈ, ਉਹ ਆਪਾਂ ਲੈਣਾ ਤੇ ਪਾਸ ਕਰਨਾ ਹੈ, ਠੀਕ ਹੈ। ਮੰਨ ਕੇ ਚੱਲੋ ਚੌਥਾ ਹਿੱਸਾ, 300 ਦਾ ਜੋ ਚੌਥਾ ਹਿੱਸਾ ਬਣਦਾ, ਉਹ ਆਪਾਂ ਲੈਣਾ ਹੈ, ਠੀਕ ਹੈ। ਅੱਗੇ ਦੇਖਦੇ ਹਾਂ, ਜਿਹੜੀ ਲੈਂਗੁਏਜ ਹੈ, ਬੋਥ ਪੇਪਰ ਇਨਕਲੂਡ ਫਾਈਨਲ, ਠੀਕ ਹੈ। ਇਹ ਆਪਾਂ ਡਿਸਕਸ ਕਰ ਲਿਆ। ਦੋਵਾਂ ਦੀ ਜਿਹੜੇ ਨੰਬਰ ਨੇ, 1500 ਨੰਬਰ ਜਿਹੜਾ ਟੋਟਲ ਉਹਦੇ ਵਿੱਚ ਐਡ ਹੋਣਗੇ। ਇਹ ਸਿਰਫ ਆਪਾਂ ਕੁਆਲੀਫਾਈ ਕਰਨੇ ਆ, ਮੈਰਿਟ ਦੇ ਵਿੱਚ ਐਡ ਨਹੀਂ ਹੁੰਦੇ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ, ਜਿਹੜਾ ਪੰਜਾਬੀ ਅਤੇ ਇੰਗਲਿਸ਼ ਅਗਰ ਦੋਵੇਂ ਪੇਪਰ ਨੇ, ਅਗਰ ਉਹਨਾਂ ਵਿੱਚੋਂ ਆਪਾਂ ਕੋਈ ਵੀ ਪੇਪਰ ਕੁਆਲੀਫਾਈ ਨਹੀਂ ਕੀਤਾ, ਠੀਕ ਹੈ, ਮੰਨ ਕੇ ਚੱਲੋ UPSC ਦੇ ਪੇਪਰ ਦੇ ਵਿੱਚ ਤੁਸੀਂ ਪੰਜਾਬੀ ਤੇ ਇੰਗਲਿਸ਼ ਦਾ ਪੇਪਰ ਦਿੱਤਾ, ਆਪਾਂ ਉਹਦੇ ਵਿੱਚੋਂ ਜੋ ਉਹਨਾਂ ਦੇ 25% ਲਿਖਿਆ, 25% ਆਪਣੇ ਨਹੀਂ ਹੁੰਦੇ, ਤਾਂ ਆਪਣੇ ਜਿਹੜੇ ਬਾਕੀ ਦੇ ਲਿਖੇ ਹੋਏ ਮੇਨਸ ਦੇ ਪੇਪਰ ਨੇ, ਉਹ ਚੈੱਕ ਨਹੀਂ ਹੋਣਗੇ, ਠੀਕ ਹੈ। ਮੰਨ ਕੇ ਚੱਲੋ ਜੇ ਚੈੱਕ ਨਹੀਂ ਹੋਣਗੇ ਤਾਂ ਆਪਣਾ ਜੋ ਰਿਜ਼ਲਟ ਹੈ ਉਹ ਨਹੀਂ ਦਿੱਤਾ ਜਾਵੇਗਾ, ਆਪਣੇ ਜੋ ਪੇਪਰ ਅੱਗੇ ਚੈੱਕ ਨਹੀਂ ਹੋਣਗੇ, ਤਾਂ ਠੀਕ ਹੈ। ਕਾਫੀ ਇੰਪੋਰਟੈਂਸ ਜਿਹੜੀ UPSC ਦੇ ਵਿੱਚ ਰਹਿੰਦੀ ਹੈ ਦੋਵਾਂ ਸਬਜੈਕਟਾਂ ਦੀ, ਤਾਂ ਆਪਾਂ ਉਹੀ ਚੀਜ਼ ਨੂੰ ਧਿਆਨ ਰੱਖਦੇ ਹੋਏ ਆਪਾਂ ਜੋ ਹੈ ਮੇਨ ਫੋਕਸ ਆਪਣਾ ਪੰਜਾਬੀ ਤੇ ਇੰਗਲਿਸ਼ ਦੇ ਵੱਲ ਵੀ ਕਰਨਾ ਹੈ, ਠੀਕ ਹੈ। ਇਸ ਨੂੰ ਆਪਾਂ ਈਜ਼ੀ ਨਹੀਂ ਲੈਣਾ, ਕਿਉਂਕਿ ਇਹਦੇ ਪੇਪਰ ਜੋ ਹੈ PPSC ਦੇ ਵਿੱਚ 1500 ਨੰਬਰ ਦੇ ਵਿੱਚ ਐਡ ਹੋਣਗੇ, ਠੀਕ ਹੈ। ਔਰ ਇਹਦੇ ਵਿੱਚ ਵੀ ਮਿਨੀਮਮ ਕੁਆਲੀਫਾਈ ਕ੍ਰਾਈਟੇਰੀਆ ਹੈਗਾ 25% ਲੈਣ ਦਾ, ਠੀਕ ਹੈ। ਨੈਕਸਟ ਜਿਹੜਾ ਵੇਖਦੇ ਹਾਂ ਆਪਾਂ, ਐਸੇ ਦਾ ਪੇਪਰ ਦੇਖਦੇ ਹਾਂ, ਦੋਵਾਂ ਦੇ ਵਿੱਚ ਕੀ ਫਰਕ ਹੈ। ਜਿਹੜਾ PPSC ਹੈ, ਉਹਦੇ ਵਿੱਚ ਆਪਾਂ ਤਿੰਨ ਐਸੇ ਲਿਖਣੇ ਨੇ, ਠੀਕ ਹੈ। ਵਰਡ ਲਿਮਟ ਜਿਹੜੀ ਹੋਏਗੀ ਉਹ ਅਲੱਗ-ਅਲੱਗ ਹੁੰਦੀ ਹੈ। ਜਿਹੜਾ UPSC ਹੈ, ਉਹਦੇ ਵਿੱਚ ਦੋ ਐਸੇ ਪੁੱਛਦਾ ਹੈ। ਦੋ ਐਸੇ ਕਿਵੇਂ ਪੁੱਛਦਾ? ਪਹਿਲੇ ਜਿਹੜੇ ਦੋ ਸੈਕਸ਼ਨ ਹੋਣਗੇ, ਪਹਿਲੇ ਸੈਕਸ਼ਨ ਦੇ ਵਿੱਚ ਉਹ ਚਾਰ ਐਸੇ ਦਿੱਤੇ ਹੋਣਗੇ, ਉਹਨਾਂ ਦੇ ਵਿੱਚੋਂ ਆਪਾਂ ਇੱਕ ਲਿਖਣਾ ਹੈ, ਠੀਕ ਹੈ। ਅਗਾਂਹ ਦੂਜਾ ਸੈਕਸ਼ਨ ਹੋਏਗਾ, ਉਹਦੇ ਵਿੱਚ ਵੀ ਇਦਾਂ ਹੀ ਚਾਰ ਦਿੱਤੇ ਹੋਣਗੇ, ਉਹਦੇ ਵਿੱਚੋਂ ਆਪਾਂ ਇੱਕ ਲਿਖਣਾ ਹੈ, ਠੀਕ ਹੈ। ਦੋਵਾਂ ਦੇ ਵਿੱਚੋਂ ਇੱਕ ਇੱਕ ਆਪਾਂ ਲਿਖਣਾ, ਟੋਟਲ ਦੋ ਐਸੇ ਲਿਖਣੇ ਨੇ, ਠੀਕ ਹੈ।
ਤੇ ਜਿਹੜਾ PPSC ਹੈ, ਇਹਦੇ ਵਿੱਚ ਟੋਟਲ ਆਪਾਂ ਤਿੰਨ ਐਸੇ ਆਪਾਂ ਨੂੰ ਪੁੱਛੇ ਜਾਂਦੇ ਨੇ, ਠੀਕ ਹੈ। ਇਹ 150 ਨੰਬਰ ਦੇ ਹੁੰਦੇ ਆ। ਇਹ ਇੱਕ ਜਿਹੜਾ ਹੁੰਦਾ ਉਹ ਹੁੰਦਾ 50 ਨੰਬਰ ਦਾ, ਠੀਕ ਹੈ, 50 ਨੰਬਰ ਦਾ ਹੁੰਦਾ। ਤੇ ਟੋਟਲ ਆਪਾਂ ਨੂੰ ਜੇ ਪਿਛਲਾ ਪੈਟਰਨ ਦੇਖਦੇ ਹਾਂ ਆਪਾਂ, ਉਹਦੇ ਵਿੱਚ ਆਪਾਂ ਨੂੰ 6 ਐਸੇ ਜੋ ਹੈ ਟੌਪਿਕ ਦਿੱਤੇ ਹੁੰਦੇ ਆ, ਉਹਦੇ ਵਿੱਚੋਂ ਆਪਾਂ ਕੋਈ ਵੀ ਜੋ ਤਿੰਨ ਹੈ ਉਹ ਆਪਾਂ ਚੂਜ਼ ਕਰਨੇ ਹੁੰਦੇ ਆ, ਠੀਕ ਹੈ। ਇਹਦੇ ਵਿੱਚ ਕੋਈ ਵੀ ਉਹਨਾਂ ਨੇ ਡੱਬਾ ਨਹੀਂ ਬਣਾਇਆ ਕਿ ਐਟਲੀਸਟ ਇੰਨਾ ਹੀ ਕਰਨਾ। ਕੋਈ ਵੀ 6 ਜਿਹੜੇ ਆ, ਉਹਨਾਂ ਦੇ ਵਿੱਚੋਂ ਤਿੰਨ ਕਰਨੇ ਜ਼ਰੂਰੀ ਨੇ, ਠੀਕ ਹੈ। ਇਹ ਜਿਹੜੇ ਹੈਗੇ ਆ, ਇਹ ਆਪਣਾ 150 ਨੰਬਰ ਦਾ, ਇਹ ਟੋਟਲ ਹੈਗਾ 250 ਨੰਬਰ ਦਾ। ਇਹ ਇਹਦੇ ਵਿੱਚ ਜਿਹੜੇ ਦੋ ਹੈ, 125 ਨੰਬਰ ਦਾ ਇੱਕ ਐਸੇ ਹੈ, ਠੀਕ ਹੈ। ਇਹਦੇ ਵਿੱਚ ਆਪਣਾ ਜਿਹੜਾ ਇੱਕ ਹੈ ਉਹ ਹੈਗਾ 50 ਨੰਬਰ ਦਾ, ਠੀਕ ਹੈ। ਇਹ ਮੇਨ ਡਿਫਰੈਂਸ ਹੈ। ਇਹਨਾਂ ਦੋਵਾਂ ਦੇ ਜਿਹੜੇ ਮੈਰਿਟ ਦੇ ਵਿੱਚ ਨੰਬਰ ਐਡ ਹੋਣਗੇ, ਠੀਕ ਹੈ। ਤਾਂ ਐਸੇ ਦੇ ਉੱਤੇ ਵੀ ਆਪਾਂ ਜੋ ਹੈ ਪੂਰਾ ਕੰਪਲੀਟ ਫੋਕਸ ਕਰਨਾ ਹੈ, ਕਿੱਦਾਂ ਵਧੀਆ ਐਸੇ ਲਿਖਣਾ ਹੈ, ਕਿਵੇਂ ਇੰਟਰੋਡਕਸ਼ਨ, ਬੋਡੀ, ਕੰਕਲੂਜਨ ਤੇ ਕਿੱਦਾਂ ਕਿੱਦਾਂ ਦੇ ਕਿਹੜੀ ਕਿਹੜੀ ਟਾਈਪ ਹੁੰਦੀ ਹੈ ਐਸੇ ਲਿਖਣ ਦੀ, ਉਹ ਵੀ ਆਪਾਂ ਡਿਸਕਸ ਕਰਾਂਗੇ, ਠੀਕ ਹੈ। ਅੱਗੇ ਆਪਾਂ ਦੇਖਦੇ ਹਾਂ, ਇਹਨਾਂ ਦੇ ਵਿੱਚ ਇੱਕ ਡਿਫਰੈਂਸ ਇੱਥੇ ਮੈਂ ਵੀ ਇਹ ਵੀ ਲਿਖਿਆ ਹੋਇਆ, ਸਪੈਸ਼ਲ ਫੋਕਸ ਜੋ ਹੈ ਪੰਜਾਬ ਰਿਲੇਟਡ ਇਸ਼ੂ ਤੇ ਵੀ ਇਹ ਪੁੱਛ ਸਕਦਾ ਹੈ ਐਸੇ ਦੇ ਵਿੱਚ। ਛੇ ਟੌਪਿਕ ਦੇ ਵਿੱਚ ਮੰਨ ਕੇ ਚੱਲੋ ਦੋ ਟੌਪਿਕ ਜੇ ਤੁਹਾਨੂੰ ਹੈ ਪੰਜਾਬ ਦੇ ਉੱਤੇ ਓਵਰਆਲ ਪੁੱਛੇ ਜਾ ਸਕਦੇ ਨੇ, ਪਰ ਇਹਦਾ ਜਿਹੜਾ ਫੋਕਸ ਹੈ ਉਹ ਮੇਨਲੀ ਜੋ ਫਿਲੋਸਫੀਕਲ ਹੋ ਗਿਆ ਜਾਂ ਇੰਡੀਆ ਲੈਵਲ ਤੇ ਕੋਈ ਇਸ਼ੂ ਹੈ ਉਸ ਤੇ ਹੋ ਗਿਆ, ਵਰਲਡ ਲੈਵਲ ਤੇ ਕੋਈ ਹੈ ਤਾਂ ਉੱਤੇ ਪੁੱਛਦਾ ਹੈ, ਠੀਕ ਹੈ। ਤਾਂ ਇਹ ਜੋ ਮੇਜਰ ਡਿਫਰੈਂਸ ਇਹਦੇ ਵਿੱਚ ਰਹੇਗਾ, ਠੀਕ ਹੈ। ਜੋ ਇਹਦੀ ਵਰਡ ਲਿਮਟ ਹੋਏਗੀ ਇਹਨਾਂ ਦੋਵਾਂ ਦੀ, ਕਿੰਨੇ ਪੇਜ ਦਿੱਤੇ ਜਾਣਗੇ, ਉਹ ਜਦੋਂ ਆਪਾਂ ਐਸੇ ਡਿਸਕਸ ਕਰਾਂਗੇ ਉਦੋਂ ਆਪਾਂ ਨੂੰ ਪੇਪਰ ਵੀ ਦੇਖਾਂਗੇ ਪ੍ਰੀਵੀਅਸ ਈਅਰ ਦੇ ਵਿੱਚ ਕਿੱਦਾਂ ਪੁੱਛਦਾ, ਕੀ ਪੈਟਰਨ ਰਹਿੰਦਾ ਹੈ, ਠੀਕ ਹੈ। ਅੱਗੇ ਆਪਾਂ ਦੇਖਦੇ ਹਾਂ GS 1 ਦੇ ਵਿੱਚ ਦੋਵੇਂ ਕਿਵੇਂ ਅੱਡ ਅੱਡ ਹੈਗੇ ਆ, ਉਹ ਦੇਖਦੇ ਹਾਂ। ਜਿਹੜਾ GS ਦਾ ਪਹਿਲਾ ਪੇਪਰ ਹੈਗਾ, PPSC ਦੇ ਵਿੱਚ ਜਿਹੜਾ ਸਿਲੇਬਸ ਆਪਾਂ ਨੂੰ ਦਿੱਤਾ ਹੋਇਆ, ਉਹਦੇ ਵਿੱਚ ਇੰਡੀਆ ਦੀ ਜੋ ਹਿਸਟਰੀ ਹੈ, ਇੰਡੀਆ ਦਾ ਆਰਟ ਐਂਡ ਕਲਚਰ ਹੈਗਾ, ਠੀਕ ਹੈ। ਐਵੇਂ ਜਿਹੜਾ UPSC ਹੈ, ਉਹਦੇ ਵਿੱਚ ਵੀ ਇੰਡੀਆ ਦੀ ਹਿਸਟਰੀ ਤੇ ਆਰਟ ਐਂਡ ਕਲਚਰ ਹੈ, ਇਹ ਦੋਵੇਂ ਕਾਮਨ ਨੇ, ਠੀਕ ਹੈ। ਬਸ ਫਰਕ ਪਊਗਾ ਇਹਨਾਂ ਦੋਵਾਂ ਦੇ ਐਗਜ਼ਾਮ ਦੇ ਜਿਹੜੇ ਕੁਐਸਚਨ ਦੇ ਲੈਵਲ ਦਾ, ਠੀਕ ਹੈ। ਜਿਹੜਾ PPSC ਹੈ, ਇਹਦੇ ਵਿੱਚ ਸਿੱਧੇ ਸਿੱਧੇ ਕੁਐਸਚਨ ਪੁੱਛਦਾ ਹੈ, UPSC ਦੇ ਵਿੱਚ ਥੋੜੇ ਟਵਿਸਟ ਕਰਕੇ ਜੋ ਕੁਐਸਚਨ ਹੈ ਹੋਲਿਸਟਿਕਲੀ ਪੁੱਛਦਾ ਹੈ। ਹੁਣ ਜੋ PPSC ਦਾ ਐਗਜ਼ਾਮ ਹੋਣ ਜਾ ਰਿਹਾ, ਉਹਦੇ ਵਿੱਚ ਉਹ ਪੂਰੀ ਕੋਸ਼ਿਸ਼ ਕਰੇਗਾ ਕਿ ਜਿਵੇਂ UPSC ਜੋ ਹੈ ਘੁਮਾ ਕੇ ਕੁਐਸਚਨ ਪੁੱਛਦਾ ਹੈ, ਅਲੱਗ-ਅਲੱਗ ਜੋ ਔਖੇ ਟੌਪਿਕ ਦੇ ਵਿੱਚੋਂ, ਸੌਖੇ ਟੌਪਿਕ ਦੇ ਵਿੱਚੋਂ ਔਖਾ ਕੁਐਸਚਨ ਬਣਾ ਕੇ ਅਲੱਗ-ਅਲੱਗ ਡਾਇਮੈਂਸ਼ਨ ਦੇ ਵਿੱਚ ਪੁੱਛਦਾ ਹੈ, PPSC ਵੀ ਉਸੇ ਤਰ੍ਹਾਂ ਇਸ ਸਾਲ ਪੁੱਛੇਗਾ, ਠੀਕ ਹੈ। ਤਾਂ ਆਪਾਂ ਨੂੰ ਉਹ ਹਿਸਾਬ ਨਾਲ ਤਿਆਰ ਕਰਨਾ ਹੈ, ਜੋ UPSC ਦੇ ਵਿੱਚ ਪੁੱਛਦਾ ਹੈ ਉਸੇ ਨੂੰ ਹੀ PPSC ਦੇ ਵਿੱਚ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਤਾਂ ਸਿੰਪਲ ਜੋ ਨੋਟ ਹੈ, PPSC ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਵੇਖੀਏ ਤਾਂ ਪੁੱਛਦਾ ਹੈ, ਠੀਕ ਹੈ, ਗੁਪਤਾ ਦਾ ਕੰਟਰੀਬਿਊਸ਼ਨ। ਹਾਲਾਂਕਿ ਪੁੱਛਦਾ UPSC ਵੀ ਹੈ, ਪਰ UPSC ਦੇ ਵਿੱਚ ਜੋ ਲੈਵਲ ਹੈ ਉਹ ਜ਼ਿਆਦਾ ਹੁੰਦਾ, ਠੀਕ ਹੈ। ਇੱਥੇ ਆਪਾਂ ਜੋ ਧਿਆਨ ਦੇਣਾ, ਇਹਦੇ ਵਿੱਚ ਆਪਾਂ ਨੂੰ ਪੰਜਾਬ ਵੀ ਤੇ ਫੋਕਸ ਵੀ ਕਰਨਾ ਹੈ, ਪੰਜਾਬ ਦੀ ਜੋ ਹਿਸਟਰੀ ਹੈ, ਠੀਕ ਹੈ, ਪੰਜਾਬ ਦੀ ਜੋ ਜੀਓਗ੍ਰਾਫੀ ਹੈ, ਠੀਕ ਹੈ, ਇਹਨਾਂ ਚੀਜ਼ਾਂ ਨੂੰ ਆਪਾਂ ਨਾਲ ਨਾਲ ਤਿਆਰ ਕਰਨਾ ਹੈ। ਜੋ ਪੰਜਾਬ ਹੈ, ਹੁਣ ਜੋ ਵੀ ਪੰਜਾਬ ਦਾ ਸਬਜੈਕਟ ਆਪਾਂ ਡਿਸਕਸ ਕਰਾਂਗੇ, ਹਿਸਟਰੀ ਦਾ, ਜੀਓਗ੍ਰਾਫੀ ਦਾ, ਜੋ ਵੀ ਆਪਾਂ ਜੋ ਕੁਐਸਚਨ ਹੈ ਆਨਸਰ ਰਾਈਟਿੰਗ ਕਰਾਂਗੇ, ਉਹਦੇ ਵਿੱਚ ਪੰਜਾਬ ਦੇ ਸਬਜੈਕਟ ਤੇ ਜੋ ਆਪਣੀ ਜਿਹੜੀ ਟੋਨ ਹੈ, ਉਹ ਮੇਰੀ ਜੋ ਲੈਂਗੁਏਜ ਹੈ ਉਹ ਮੈਂ ਪੰਜਾਬੀ ਦੇ ਵਿੱਚ ਹੀ ਬੋਲਾਂਗਾ। ਬਾਕੀ ਜਿਵੇਂ ਇੰਡੀਆ ਦੀ ਹਿਸਟਰੀ ਹੋ ਗਈ, ਆਰਟ ਐਂਡ ਕਲਚਰ ਹੋ ਗਿਆ, ਇਹ ਆਲਰੇਡੀ ਜੋ ਇਸ ਚੈਨਲ ਤੇ ਮੈਂ ਵੀਡੀਓ ਜੋ ਹੈ ਡੇਲੀ ਅਪਲੋਡ ਕਰ ਰਿਹਾ on the basis of current affair, ਤੇ ਜੋ ਪ੍ਰੀਵੀਅਸ ਈਅਰ ਜੋ UPSC ਦੇ ਵਿੱਚ ਪੁੱਛੇ ਗਏ ਨੇ ਉਹ ਮੈਂ ਹਿੰਦੀ ਦੇ ਵਿੱਚ ਡਿਸਕਸ ਕਰਦਾ ਹੁੰਦਾ, ਠੀਕ ਹੈ। ਤਾਂ ਤੁਸੀਂ ਉਹ ਵੀ ਰੈਫਰ ਕਰਨੇ ਨੇ, ਉਹ ਵੀ ਬਿਲਕੁਲ ਸੇਮ ਹੀ ਲੈਵਲ ਜੋ ਹੈ PPSC ਦਾ ਰਹਿ ਸਕਦਾ, ਤਾਂ ਉਹ ਵੀ ਤੁਹਾਨੂੰ ਈਜ਼ੀਲੀ ਜੋ ਹੈ ਸਮਝ ਆ ਜਾਣਗੇ, ਠੀਕ ਹੈ। ਇਸ ਚੈਨਲ ਤੇ ਆਪਾਂ ਜੋ ਆਨਸਰ ਰਾਈਟਿੰਗ ਕਰਨੀ ਹੈ ਤਾਂ ਉਹ ਮੈਂ ਦੋਵੇਂ ਲੈਂਗੁਏਜ ਦੇ ਵਿੱਚ ਡਿਸਕਸ ਕਰਾਂਗਾ, ਕਿਉਂਕਿ ਸਾਡੇ ਨਾਲ UPSC ਦੇ ਜੋ ਕਾਫੀ ਐਸਪੀਰੈਂਟਸ ਨੇ ਉਹ ਵੀ ਜੁੜ ਰਹੇ ਨੇ, ਠੀਕ ਹੈ। ਜੋ UPSC ਦੇ ਐਸਪੀਰੈਂਟਸ ਨੇ ਉਹ ਵੀ ਜੁੜ ਰਹੇ ਨੇ। ਤਾਂ ਆਪਾਂ ਜੋ ਲੈਂਗੁਏਜ ਹੈ, ਜਦੋਂ ਵੀ ਪੰਜਾਬ ਦੇ PPSC ਦੀ ਗੱਲ ਕਰਾਂਗੇ ਤਾਂ ਆਪਣੀ ਜਿਹੜੀ ਲੈਂਗੁਏਜ ਹੋਏਗੀ, ਠੀਕ ਹੈ, ਪੰਜਾਬ ਨੂੰ ਲੈ ਕੇ ਉਹ ਪੰਜਾਬੀ ਦੇ ਵਿੱਚ ਹੋਏਗੀ, ਠੀਕ ਹੈ। ਤੇ ਜਦੋਂ ਵੀ ਆਪਾਂ ਹਿਸਟਰੀ, ਕਲਚਰ ਜੋ UPSC ਦੇ ਵਿੱਚ ਜਿੱਥੇ ਦੋਵੇਂ ਕਾਮਨ ਨੇ, ਉਹ ਆਪਣੀ ਜੋ ਲੈਂਗੁਏਜ ਹੋਏਗੀ ਉਹ ਆਪਣੀ ਹਿੰਦੀ ਹੋਏਗੀ, ਠੀਕ ਹੈ। ਤਾਂ ਇਹ ਜੋ ਹੈ ਆਪਣੀ ਜੋ ਅਪਰੋਚ ਹੈ, ਉਹਦੇ ਵਿੱਚ ਜੋ ਇੱਕ ਪੁਆਇੰਟ ਹੈ ਉਹ ਮੈਂ ਤੁਹਾਨੂੰ ਦੱਸ ਦਿੱਤਾ, ਠੀਕ ਹੈ। ਇਹਨਾਂ ਦੋਵਾਂ ਦੇ ਜਿਹੜੇ ਨੰਬਰ ਨੇ 250 ਨੇ, ਬਰਾਬਰ ਨੇ।
ਇਹਦੇ ਵਿੱਚ ਪੰਜਾਬ ਦਾ ਫੋਕਸ ਜ਼ਰੂਰੀ ਹੈ, ਠੀਕ ਹੈ। ਦੋਵੇਂ ਪੇਪਰ ਲਿਖਣੇ ਨੇ, ਠੀਕ ਹੈ। ਹੁਣ ਜੋ ਲਿਖਣ ਵਾਲਾ ਕੰਮ ਹੈ ਮੇਨਸ ਦੇ ਵਿੱਚ, ਉਹ ਸ਼ੁਰੂ ਹੋ ਚੁੱਕਾ ਹੈ। ਜੋ ਆਬਜੈਕਟਿਵ ਸੀਗਾ, ਉਹ Prelims ਦੇ ਵਿੱਚ ਸੀਗਾ, ਠੀਕ ਹੈ। OMR sheet ਤੇ ਜਿਹੜਾ ਹੁੰਦਾ, ਇਹ ਆਪਾਂ ਨੂੰ ਲਿਖਣੇ ਪੈਣਗੇ। ਕਿਵੇਂ ਦੀ ਸ਼ੀਟ ਵਿਖਦੀ ਹੈ, ਉਹ ਵੀ ਆਪਾਂ ਅੱਗੇ ਆਉਣ ਵਾਲੇ ਲੈਕਚਰਾਂ 'ਚ ਡਿਸਕਸ ਕਰਾਂਗੇ। UPSC ਦੀ ਸ਼ੀਟ ਜੋ ਹੈ, ਉਹ ਵੀ ਤੁਹਾਨੂੰ ਮੈਂ ਵੈਸੇ ਹੀ ਜੋ ਪੈਨਲਟੀ ਵਾਲਾ ਜੋ ਸੈਕਸ਼ਨ ਹੈ, ਉਹਦੇ ਵਿੱਚ ਮੈਂ ਤੁਹਾਨੂੰ ਵਿਖਾਈ ਹੈ, ਉਹਦਾ ਮੈਂ ਲਿੰਕ ਤੁਹਾਨੂੰ ਥੱਲੇ ਦੇ ਦਿਆਂਗਾ। ਉਹਦੇ ਵਿੱਚ ਤੁਸੀਂ ਵੇਖ ਲਿਆ ਜੀ, UPSC ਦੇ ਵਿੱਚ ਜਿਹੜੀ ਆਨਸਰ ਸ਼ੀਟ ਹੁੰਦੀ ਹੈ, ਜਿੱਥੇ ਆਪਾਂ ਆਨਸਰ ਜੋ ਹੈ ਲਿਖਣੇ ਹੁੰਦੇ ਆ, ਉਹ ਕਿਵੇਂ ਦੀ ਵਿਖਦੀ ਹੈ, ਠੀਕ ਹੈ। ਉਹਨੂੰ ਥੋੜਾ ਧਿਆਨ 'ਚ ਦੇ ਦਿਆ ਜੀ, ਕਿਉਂਕਿ ਆਪਾਂ ਜਿਹੜੀ ਪ੍ਰੈਕਟਿਸ ਕਰਾਂਗੇ, ਡੇਲੀ ਆਨਸਰ ਰਾਈਟਿੰਗ ਜਿਹੜੀ ਆਪਾਂ ਕਰਨ ਵਾਲੇ ਆ PPSC ਦੀ ਤੇ UPSC ਦੀ, ਉਹ ਆਪਾਂ ਉਸੇ ਤਰ੍ਹਾਂ ਦੀ ਜੋ ਸ਼ੀਟ ਹੈ ਜਿਹੜੀ ਆਪਾਂ ਨੂੰ ਐਗਜ਼ਾਮ ਦੇ ਵਿੱਚ ਮਿਲਦੀ ਹੈ, ਉਹਦੇ ਤੇ ਹੀ ਕਰਾਂਗੇ, ਠੀਕ ਹੈ। ਨੈਕਸਟ ਵੇਖਦੇ ਹਾਂ ਜਿਹੜਾ ਪੇਪਰ ਸੈਕੰਡ ਹੈਗਾ GS ਦਾ, ਉਹਦੇ ਵਿੱਚ PPSC ਤੇ UPSC ਦਾ ਐਗਜ਼ਾਮ ਕਿਵੇਂ ਅੱਡ ਹੈ। ਜਿਹੜੇ ਟੌਪਿਕ ਨੇ polity, constitution, governance, international relation, ਠੀਕ ਹੈ। ਸੇਮ ਹੀ ਇਹਦੇ ਵਿੱਚ ਉਹੀ ਚੀਜ਼ਾਂ ਹੈਗੀਆਂ, ਬਸ UPSC ਦੇ ਵਿੱਚ ਇੱਕ ਸੋਸ਼ਲ ਜਸਟਿਸ ਜੋ ਹੈ, ਉਹ ਇੱਕ ਅਲੱਗ ਬਰੋਡ ਟੌਪਿਕ ਬਣਾ, ਇੱਕ ਅਲੱਗ ਜੋ ਸੈਕਸ਼ਨ ਹੈ, ਜੋ ਗਵਰਨੈਂਸ ਦੇ ਵਿੱਚ ਹੀ ਲਗਭਗ ਆਪਾਂ ਕਹਿ ਸਕਦੇ ਹਾਂ ਆ ਸਕਦਾ, ਉਸ ਨੂੰ ਅਲੱਗ ਕਰਕੇ ਲਿਖਿਆ ਹੋਇਆ। ਇਹਦੇ ਵਿੱਚ ਉਹ ਸੋਸ਼ਲ ਜਸਟਿਸ ਵਿੱਚ ਜੋ ਵਲਨਰੇਬਲ ਸੈਕਸ਼ਨਸ ਨੇ, ਜਿਵੇਂ ਵੂਮਨਸ ਹੋ ਗਿਆ, ਜੋ ਬੈਕਵਰਡ ਕਲਾਸਸ ਨੇ, ਠੀਕ ਹੈ, ਉਹਨਾਂ ਦੇ ਉੱਪਰ ਜੋ ਡਿਸੇਬਲ ਪਰਸਨਸ ਨੇ, ਉਹਨਾਂ ਲਈ ਕੀ ਕੀ ਐਕਟ ਨੇ, ਕੀ ਕੀ ਜੋ ਇੰਡੀਆ ਲੈਵਲ ਤੇ ਜੋ ਗਵਰਨਮੈਂਟ ਹੈ ਉਹਦੇ ਇਨੀਸ਼ੀਏਟਿਵ ਨੇ, ਤਾਂ ਉਹ ਆਪਾਂ ਧਿਆਨ ਦੇ ਵਿੱਚ ਰੱਖਣੇ ਹੁੰਦੇ ਆ, ਜੋ ਜੱਜਮੈਂਟਸ ਹੁੰਦੀਆਂ ਨੇ ਇਹਨਾਂ ਨੂੰ ਲੈ ਕੇ ਜੋ ਆਉਂਦੀਆਂ ਨੇ। ਪਰ ਆਪਣੇ ਦੇ ਵਿੱਚ ਇਹਦੇ ਵਿੱਚ ਨਹੀਂ ਲਿਖਿਆ ਹੋਇਆ, ਠੀਕ ਹੈ। ਪਰ ਆਪਾਂ ਜੋ ਹੈ ਸੋਸ਼ਲ ਜਸਟਿਸ ਦਾ ਜੋ ਟੌਪਿਕ ਨੇ, ਉਹ ਪੋਲਿਟੀ ਦੇ ਹਿਸਾਬ ਨਾਲ, ਕਨਸਟੀਟਿਊਸ਼ਨ ਦੇ ਹਿਸਾਬ ਨਾਲ ਤੇ ਗਵਰਨੈਂਸ ਦੇ ਹਿਸਾਬ ਨਾਲ ਆਪਾਂ ਐਡ ਕਰਾਂਗੇ, ਠੀਕ ਹੈ। ਆਪਣਾ ਜੋ ਫੋਕਸ ਹੈ, ਇਹ ਕੋਈ ਜ਼ਿਆਦਾ ਵੱਡਾ ਡਿਫਰੈਂਸ ਨਹੀਂ ਹੈਗਾ ਕਿ ਸੋਸ਼ਲ ਜਸਟਿਸ ਇੱਕ ਅਲੱਗ ਸਬਜੈਕਟ ਹੈ। ਇਸ ਜੋ ਮੁੱਦੇ ਹੈਗੇ ਨੇ ਜੋ ਚੱਲ ਰਹੇ ਨੇ ਨਿਊਜ਼ ਦੇ ਵਿੱਚ, ਉਹ ਵੀ ਆਪਾਂ ਡੇਲੀ ਡਿਸਕਸ ਕਰਦੇ ਹਾਂ ਡੇਲੀ ਕਰੰਟ ਅਫੇਅਰ ਦੇ ਵਿੱਚ, ਤਾਂ ਉਹ ਵੀ ਆਪਾਂ ਧਿਆਨ ਦੇ ਵਿੱਚ ਰੱਖਣੇ ਨੇ, ਠੀਕ ਹੈ। ਇਹਦੇ ਵਿੱਚ ਕੋਈ ਵੱਡਾ ਡਿਫਰੈਂਸ ਨਹੀਂ ਹੈਗਾ, ਦੋਵੇਂ 250 ਨੰਬਰ ਦੇ ਨੇ, ਠੀਕ ਹੈ। ਬਸ ਇਹਦੇ ਵਿੱਚ ਫਰਕ ਇਹ ਹੈ ਵੀ ਜਿਹੜਾ ਪੋਲਿਟੀ ਹੈ, ਗਵਰਨੈਂਸ ਹੈ, ਉਹ ਆਪਾਂ ਪੰਜਾਬ ਦਾ ਧਿਆਨ 'ਚ ਰੱਖਣਾ ਹੈ। ਪੰਜਾਬ ਦੇ ਵਿੱਚ ਪੋਲਿਟਿਕਸ ਹੈ, ਉਹ ਕਿਵੇਂ ਕੰਮ ਕਰਦੀ ਹੈ, ਠੀਕ ਹੈ। ਕੀ ਪੰਜਾਬ ਦਾ ਜਿਹੜੀ ਗਵਰਨਮੈਂਟ ਹੈ, ਉਹਦੇ ਕੀ ਫੋਕਸ ਨੇ, ਕੀ ਕੀ ਇਸ਼ੂ ਨੇ, ਜੋ ਸੋਸ਼ਲ ਜੋ ਇਸ਼ੂ ਨੇ ਪੰਜਾਬ ਦੇ ਵਿੱਚ, ਉਹ ਕੀ ਨੇ, ਠੀਕ ਹੈ। ਤੇ ਇੰਟਰਨੈਸ਼ਨਲ ਰਿਲੇਸ਼ਨ ਜਿਹੜਾ ਉਹ ਦੋਵਾਂ ਦੇ ਵਿੱਚ ਹੈ, ਠੀਕ ਹੈ, ਉਹ ਦੋਵਾਂ ਦੇ ਵਿੱਚ ਹੈ। ਇਹਦੇ ਵਿੱਚ ਆਪਾਂ ਪੰਜਾਬ ਦੇ ਜੋ ਰਿਲੇਸ਼ਨ ਨੇ ਅਦਰ ਜੋ ਇੰਡੀਆ ਦੀ ਸਟੇਟ ਹੈ ਉਹਦੇ ਵਿੱਚ, ਤੇ ਪੰਜਾਬ ਦੇ ਜੋ ਰਿਲੇਸ਼ਨ ਨੇ ਵਰਲਡ ਲੈਵਲ ਦੇ ਵਿੱਚ, ਠੀਕ ਹੈ। ਜੋ ਆਪਣਾ ਡਾਇਸਪੋਰਾ ਹੈ ਇੰਡੀਆ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜੋ ਹੈ ਜਾ ਰਿਹਾ, ਬ੍ਰੇਨ ਡਰੇਨ ਜੋ ਹੋ ਰਿਹਾ, ਠੀਕ ਹੈ, ਉਹਦੇ ਤੇ ਵੀ ਆਪਾਂ ਜੋ ਮੁੱਦੇ ਨੇ ਉਹ ਆਪਾਂ ਆਉਣ ਵਾਲੇ ਲੈਕਚਰਾਂ ਦੇ ਵਿੱਚ ਆਪਾਂ ਡਿਸਕਸ ਕਰਨੇ ਨੇ, ਠੀਕ ਹੈ। ਜਿਹੜਾ PPSC ਦਾ ਜਿਹੜਾ GS ਦਾ ਤੀਜਾ ਪੇਪਰ ਹੈ, ਉਹਨਾਂ ਦੇ ਵਿੱਚ PPSC ਤੇ UPSC ਦੇ ਵਿੱਚ ਇੱਕ ਵੱਡਾ ਡਿਫਰੈਂਸ ਹੈਗਾ ਸਟੈਟਿਕਸ ਦਾ, ਠੀਕ ਹੈ। ਜਿਹੜਾ PPSC ਹੈ, ਉਹਦੇ ਵਿੱਚ ਇੱਕ ਜੋ ਹੈ ਨਵੀਂ ਚੀਜ਼ ਜੋ ਪੁੱਛਦਾ, ਜੋ UPSC ਨਹੀਂ ਪੁੱਛਦਾ, ਉਹ ਹੈ ਸਟੈਟਿਕਸ ਦੇ ਉੱਪਰ। ਇਹਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਜੋ ਗ੍ਰਾਫਸ ਨੇ ਉਹਨਾਂ ਤੇ ਕੁਐਸਚਨ ਪੁੱਛਦਾ, ਠੀਕ ਹੈ। ਅਲੱਗ-ਅਲੱਗ ਜੋ ਮੀਨ, ਵੇਰੀਐਂਸ, ਮੀਡੀਅਨ ਜੋ ਆਪਾਂ ਮੈਥ ਦੇ ਵਿੱਚ ਵੀ ਪੜ੍ਹਦੇ ਹਾਂ, ਠੀਕ ਹੈ, ਰੀਜ਼ਨਿੰਗ ਦੇ ਵਿੱਚ ਵੀ ਪੜ੍ਹਦੇ ਹਾਂ, ਮੈਥ ਦੇ ਵਿੱਚ ਵੀ ਪੜ੍ਹਦੇ ਹਾਂ, ਉਹ ਚੀਜ਼ਾਂ ਜੋ ਹੈ ਇਹਦੇ ਵਿੱਚ ਨੂਮੈਰੀਕਲਸ ਜੋ ਹੈ ਪੁੱਛਦਾ, ਠੀਕ ਹੈ। ਇਹ ਆਪਾਂ ਅਲੱਗ ਤੋਂ ਤਿਆਰ ਕਰਨੇ ਆ। ਇਕਨੋਮਿਕ ਦਾ ਜੋ ਅਕਾਊਂਟ ਵਾਲਾ ਸੈਕਸ਼ਨ ਹੈ, ਉਹ ਆਪਾਂ ਸਟੈਟਿਕਸ ਵਾਲਾ ਜੋ ਟੌਪਿਕ ਹੈ ਉਹ ਵੀ ਕਵਰ ਕਰਨਾ ਹੈ। ਨਾਲ ਦੇ ਨਾਲ ਆਪਾਂ ਵੇਖਾਂਗੇ, ਜਦੋਂ ਆਪਾਂ GS3 ਦਾ ਪੇਪਰ ਵੇਖਾਂਗੇ, ਉਹਦੇ ਵਿੱਚ ਕਿਵੇਂ ਕਿਵੇਂ ਦੇ ਕੁਐਸਚਨ ਉਹ ਪੁੱਛਦਾ ਹੈ, ਠੀਕ ਹੈ। ਤਾਂ ਦੋਵਾਂ ਦੇ ਵਿੱਚ ਇੰਡੀਅਨ ਇਕਨੋਮੀ ਹੈਗਾ, ਐਨਵਾਇਰਮੈਂਟ ਹੈਗਾ, ਠੀਕ ਹੈ, ਐਗਰੀਕਲਚਰ। ਇਹਦੇ ਵਿੱਚ UPSC ਦੇ ਵਿੱਚ ਅਲੱਗ ਟੌਪਿਕ ਹੈ ਐਗਰੀਕਲਚਰ ਉੱਪਰ, ਤੇ ਠੀਕ ਹੈ, ਪੰਜਾਬ ਦਾ ਤੁਹਾਨੂੰ ਪਤਾ ਹੀ ਹੈ ਐਗਰੀਕਲਚਰ ਨਾਲ ਜੁੜਿਆ, ਇਸ ਨੂੰ ਆਪਾਂ ਤਾਂ ਸਕਿਪ ਕਰ ਨਹੀਂ ਸਕਦੇ। ਤਾਂ ਪੰਜਾਬ ਦੇ ਵਿੱਚ ਹੀ ਇਨਡਾਇਰੈਕਟਲੀ ਤੁਸੀਂ ਇਹਨੂੰ ਸਮਝੋ ਕਿ ਆਪਣੇ ਤੇ ਪੰਜਾਬ ਦੀ ਜੋ ਐਗਰੀਕਲਚਰ ਹੈ, ਜਿਹੜੀ ਮੇਜਰ ਐਗਰੀਕਲਚਰ ਜਿਹੜੀ ਇਕਨੋਮੀ ਹੈਗੀ ਆਪਾਂ ਨੂੰ ਪਤਾ ਹੈ, ਤਾਂ ਐਗਰੀਕਲਚਰ ਕਾਫੀ ਇੰਪੋਰਟੈਂਟ ਹੈ। ਆਪਾਂ ਡਿਸਕਸ ਕਰਾਂਗੇ ਕੀ ਕੀ ਇਸ਼ੂਜ਼ ਨੇ ਜੋ ਐਗਰੀਕਲਚਰ ਦੇ ਵਿੱਚ ਜੋ ਫਾਰਮਰਸ ਨੇ ਜੋ ਫੇਸ ਕਰ ਰਹੇ ਨੇ, ਠੀਕ ਹੈ, ਉਹਨਾਂ ਤੇ ਜੋ ਕਾਫੀ ਬਰਡਨ ਹੈ, ਠੀਕ ਹੈ, ਜੋ ਸੁਸਾਈਡ ਰੇਟ ਨੇ ਉਹ ਵੱਧ ਰਹੇ ਨੇ, ਠੀਕ ਹੈ। ਆਪਾਂ ਜੋ ਇਦਾਂ ਦੇ ਮੁੱਦੇ ਨੇ ਉਹ ਵੀ ਡਿਸਕਸ ਕਰਾਂਗੇ, ਠੀਕ ਹੈ। ਤਾਂ ਹੋਰ ਜੋ ਆਪਣੀ ਜੋ ਐਗਰੀਕਲਚਰ ਹੈ ਉਹਨੂੰ ਕਿਵੇਂ ਡਾਈਵਰਸੀਫਾਈ ਕਰਨਾ ਹੈ, ਕਿਵੇਂ ਉਹਨੂੰ ਇੰਪਰੂਵ ਕਰਨਾ ਹੈ, ਇਹ ਆਪਾਂ ਆਉਣ ਵਾਲੇ ਜੋ ਲੈਕਚਰਸ ਨੇ ਉਹਨਾਂ ਵਿੱਚ ਆਨਸਰ ਰਾਈਟਿੰਗ ਕਰਾਂਗੇ, ਠੀਕ ਹੈ। ਦੋਵਾਂ ਦੇ ਵਿੱਚ ਹੀ ਜੋ ਸਿਕਿਉਰਿਟੀ ਵਾਲਾ ਜੋ ਸੈਕਸ਼ਨ ਉਹ ਹੈਗਾ, ਠੀਕ ਹੈ। ਆਪਾਂ ਨੂੰ ਪਤਾ ਹੈ ਪੰਜਾਬ ਜੋ ਆਪਣਾ ਜੋ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਨਾਲ ਲੱਗਦੀ ਹੈ, ਕਾਫੀ ਡਿਸਟਰਬ ਏਰੀਆ, ਠੀਕ ਹੈ, ਜੋ ਟ੍ਰੈਫਿਕਿੰਗ ਹੁੰਦੀ ਹੈ, ਡਰੱਗ ਟ੍ਰੈਫਿਕਿੰਗ ਹੁੰਦੀ ਹੈ, ਆਪਾਂ ਇਹਨਾਂ ਤੇ ਕੁਐਸਚਨ ਕਰਾਂਗੇ, ਠੀਕ ਹੈ। ਕਾਫੀ ਇੰਪੋਰਟੈਂਟ ਸੈਕਸ਼ਨ ਇਹ ਵੀ ਰਹਿਣ ਵਾਲਾ, ਠੀਕ ਹੈ। ਇਹ ਜੋ ਹੈ ਬੇਸਿਕ ਡਿਫਰੈਂਸ ਜੋ ਹੈ ਆਪਾਂ ਦੱਸ ਦਿੱਤਾ। ਇਹਦੇ ਵਿੱਚ ਜੋ ਗ੍ਰਾਫਸ ਤੇ ਇੰਟਰਪ੍ਰੀਟੇਸ਼ਨ ਪੁੱਛਦਾ, ਇਹਦੇ ਵਿੱਚ ਨਹੀਂ ਪੁੱਛਦਾ, ਠੀਕ ਹੈ। UPSC ਦੇ ਵਿੱਚ ਗ੍ਰਾਫਸ ਨਹੀਂ ਪੁੱਛਦਾ। ਦੋਵੇਂ 250 250 ਨੰਬਰ ਦੇ ਹੁੰਦੇ ਆ। ਅੱਗੇ ਦੇਖਦੇ ਹਾਂ ਜਨਰਲ ਸਟੱਡੀ ਦਾ ਜਿਹੜਾ ਚੌਥਾ ਪੇਪਰ ਹੈਗਾ, ਉਹਨਾਂ ਵਿੱਚ ਦੋਵਾਂ 'ਚ ਕੀ ਡਿਫਰੈਂਸ ਹੈ? ਸਭ ਤੋਂ ਵੱਡਾ ਡਿਫਰੈਂਸ ਇਹ ਹੈ, ਜਿਹੜਾ UPSC ਹੈ, ਉਹਦਾ ਜਿਹੜਾ ਪੂਰਾ ਦਾ ਪੂਰਾ ਫੋਕਸ ਜਿਹੜਾ ਫੁੱਲ ਡੈਡੀਕੇਟਡ ਹੈਗਾ ਐਥਿਕਸ, ਇੰਟੀਗ੍ਰਿਟੀ ਤੇ ਐਪਟੀਟਿਊਡ ਨੂੰ। ਇੱਕ ਪੂਰਾ ਦਾ ਪੂਰਾ ਸਬਜੈਕਟ ਉਹਨਾਂ ਨੇ ਐਥਿਕਸ ਦੇ ਉੱਪਰ ਦਿੱਤਾ ਹੈਗਾ। ਪਰ ਜਿਹੜਾ ਆਪਣਾ PPSC ਹੈ, ਇਹਦੇ ਵਿੱਚ ਕੰਪਲੀਟ ਫੋਕਸ ਐਥਿਕਸ ਦੇ ਉੱਪਰ ਨਹੀਂਗਾ। ਇਹਨੇ ਜਿਹੜਾ ਸਾਇੰਸ ਐਂਡ ਟੈਕ ਵਾਲਾ ਜਿਹੜਾ ਪਾਰਟ ਹੈ, ਜਿਹੜਾ ਕਿ UPSC ਦੇ ਤੀਜੇ ਪੇਪਰ ਦੇ ਵਿੱਚ ਆਉਂਦਾ, ਉਹ ਇਸਨੇ ਚੌਥੇ ਪੇਪਰ ਦੇ ਵਿੱਚ ਐਡ ਕੀਤਾ ਹੈ। ਸਾਇੰਸ ਐਂਡ ਟੈਕ ਹੋ ਗਿਆ, ਠੀਕ ਹੈ, ਬਾਕੀ ਐਥਿਕਸ ਹੈਗਾ। ਜਿਵੇਂ ਜਿੰਨਾ ਸਿਲੇਬਸ UPSC ਦੇ ਵਿੱਚ ਹੈ, ਉਨਾ ਹੀ ਆਪਣੇ PPSC ਦੇ ਵਿੱਚ ਹੈਗਾ, ਠੀਕ ਹੈ। ਇਹ ਵੀ ਡਿਸੀਜਨ ਮੇਕਿੰਗ, ਜਿਵੇਂ ਉਹਦੇ ਵਿੱਚ ਕੇਸ ਸਟੱਡੀਜ਼ ਪੁੱਛਦਾ, ਇਹਦੇ ਵਿੱਚ ਡਿਸੀਜਨ ਮੇਕਿੰਗ ਦੇ ਉੱਪਰ ਕੁਐਸਚਨ ਜੋ ਹੈ ਪੁੱਛਦਾ। ਐਨਵਾਇਰਮੈਂਟ ਦਾ ਸੈਕਸ਼ਨ ਆਪਾਂ ਨੂੰ ਜੋ ਹੈ ਚੌਥੇ ਪੇਪਰ PPSC ਦੇ ਵਿੱਚ ਪੁੱਛਿਆ ਜਾਵੇਗਾ, ਠੀਕ ਹੈ। ਵੇਖਿਆ ਜਾਵੇ ਤਾਂ ਜੇ UPSC ਦਾ ਜੇ ਐਥਿਕਸ ਦੇ ਪੇਪਰ ਦੀ ਗੱਲ ਕਰੀਏ, ਤਾਂ ਜੇ ਹਿਸਾਬ ਨਾਲ ਉਹਦਾ ਪੈਟਰਨ ਹੈਗਾ, ਠੀਕ ਹੈ, ਉਹਦਾ ਪੈਟਰਨ ਜੋ ਹੈ ਤੁਸੀਂ ਵੇਖ ਸਕਦੇ ਹੋ, ਉਹਦੇ ਵਿੱਚ ਕਾਫੀ ਲੈਂਥੀ ਪੇਪਰ ਬਣ ਜਾਂਦਾ, ਕਿਉਂਕਿ 6 ਕੇਸ ਸਟੱਡੀ ਪੁੱਛਦਾ ਤੇ ਬਾਕੀ ਜੋ 10 ਨੰਬਰ ਦੇ ਹੈ, ਜੋ 150 ਵਰਡ ਚ ਲਿਖਣੇ ਆ, 13 ਕੁਐਸਚਨ ਉਹ ਬਣ ਜਾਂਦੇ ਆ, ਠੀਕ ਹੈ। 13 ਤੇ ਟੋਟਲ ਜੋ ਹੈ 6 ਕੇਸ ਸਟੱਡੀ ਲਾ ਲਓ, 21 ਜੋ ਹੈ ਕੁਐਸਚਨ ਪੁੱਛਦਾ ਹੈ। ਔਰ 21 ਕੁਐਸਚਨ ਨੂੰ ਤੁਸੀਂ ਵਿੱਚ, ਜਿਹਦੇ ਵਿੱਚ ਕੇਸ ਸਟੱਡੀ ਵੀ ਹੈਗੀ ਹੈ, ਇੰਨੀਆਂ ਲੰਮੀਆਂ ਲੰਮੀਆਂ ਕੇਸ ਸਟੱਡੀ UPSC ਪੁੱਛਦਾ, ਤਾਂ ਟਾਈਮ ਮੈਨੇਜਮੈਂਟ ਕਾਫੀ ਔਖਾ ਹੁੰਦਾ ਹੈ, ਠੀਕ ਹੈ। ਤਾਂ ਕਰਕੇ ਇਹਦਾ ਜਿਹੜਾ ਡਿਫਿਕਲਟੀ ਲੈਵਲ ਆਪਾਂ ਨਹੀਂ ਕਹਿ ਸਕਦੇ, ਇਸ ਦਾ ਜਿਹੜਾ ਟਾਈਮ ਮੈਨੇਜਮੈਂਟ ਹੈ ਉਹ ਕਾਫੀ ਔਖਾ ਹੁੰਦਾ UPSC ਵਿੱਚ। ਪਰ PPSC ਦੇ ਵਿੱਚ ਇਹ ਓਨਾ ਔਖਾ ਨਹੀਂ ਰਹੇਗਾ, ਠੀਕ ਹੈ, ਕਿਉਂਕਿ ਅਲੱਗ-ਅਲੱਗ ਸਬਜੈਕਟ ਹੋਣਗੇ, ਤਾਂ ਇਹਦੇ ਵਿੱਚ ਜੋ ਹੈ ਟਾਈਮ ਮੈਨੇਜਮੈਂਟ ਓਨਾ ਨਹੀਂ ਹੋਏਗਾ, ਠੀਕ ਹੈ। ਉਹ ਤੋਂ ਬਾਅਦ ਅੱਗੇ ਦੇਖਦੇ ਹਾਂ। ਇੱਕ ਇਹਦੇ ਵਿੱਚ ਮੇਨ ਜੋ ਵੱਡੀ ਧਿਆਨ ਦੇਣ ਵਾਲੀ ਗੱਲ ਉਹ ਹੈ, ਠੀਕ ਹੈ, ਮੰਨ ਕੇ ਚਲੋ UPSC ਦੇ ਵਿੱਚ ਟੋਟਲ ਜੋ ਫੋਕਸ ਰਹਿੰਦਾ GS 1 2 3 ਦੇ ਵਿੱਚ ਟੋਟਲ 20 ਕੁਐਸਚਨ ਪੁੱਛਦਾ ਹੈ, ਪਰ ਆਪਣਾ ਜਿਹੜਾ PPSC ਹੈ ਉਹ 15 ਕੁਐਸਚਨ ਪੁੱਛਦਾ ਹੈ, ਠੀਕ ਹੈ। ਇਹ ਆਪਾਂ ਪੇਪਰ ਦੇ ਵਿੱਚ ਵੇਖਾਂਗੇ ਕਿਵੇਂ ਕਿਵੇਂ ਕੁਐਸਚਨ ਪੁੱਛਦਾ ਹੈ, ਕਿਵੇਂ ਕਿਵੇਂ ਨੰਬਰਿੰਗ ਦਿੰਦਾ। UPSC ਦੇ ਵਿੱਚ ਜੋ ਹੈ 10 ਮਾਰਕਸ ਦੇ ਕੁਐਸਚਨ ਪੁੱਛਦਾ ਹੈ, ਉਹਦੇ 150 ਵਰਡ ਆਨਸਰ ਦੇਣਾ ਹੁੰਦਾ ਹੈ। ਪਰ ਜਿਹੜਾ UPSC ਹੈ, ਜਿਹੜਾ PPSC ਹੈ ਆਪਣਾ, ਇਹਦੇ ਵਿੱਚ ਉਹ ਆਪਾਂ ਨੂੰ 200 ਵਰਡ ਦੇ ਵਿੱਚ ਪੁੱਛਦਾ ਹੈ, ਮੇਨਲੀ ਜ਼ਿਆਦਾ 200 ਵਰਡ ਦੇ ਪੁੱਛਦਾ ਹੈ, ਤੇ ਜਾਂ ਫਿਰ ਇੱਕ ਕੁਐਸਚਨ ਦੇ ਦੋ ਪਾਰਟ ਬਣਾ ਕੇ 100 100 ਮਾਰਕਸ ਦੇ ਵਿੱਚ ਪੁੱਛੇਗਾ, ਨੋਟ ਪੁੱਛੇਗਾ, ਉਹ 10 10 ਜੋ ਹੈ ਨੰਬਰ ਦੇ ਹੋਣਗੇ, ਠੀਕ ਹੈ। ਇਹ ਆਪਾਂ ਧਿਆਨ ਦੇਣਾ ਹੈ, ਠੀਕ ਹੈ। ਅੱਗੇ ਦੇਖਦੇ ਹਾਂ ਜੋ ਆਪਸ਼ਨਲ ਦਾ ਪੇਪਰ, ਠੀਕ ਹੈ। ਇਹ ਵੀ ਇੱਕ ਵੱਡਾ ਮੇਜਰ ਡਿਫਰੈਂਸ ਜੋ ਹੈ, PPSC ਦੇ ਵਿੱਚ ਆਪਾਂ ਨੂੰ ਪਤਾ ਹੈ ਆਪਣੇ ਕੋਈ ਵੀ ਆਪਸ਼ਨਲ ਪੇਪਰ ਨਹੀਂ ਹੈਗਾ, ਪਰ UPSC ਦੇ ਵਿੱਚ ਆਪਸ਼ਨਲ ਦਾ ਬਹੁਤ ਵੱਡਾ ਰੋਲ ਹੈ, ਜੋ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ, ਠੀਕ ਹੈ। ਆਪਸ਼ਨਲ ਦੇ ਵਿੱਚ ਜਿਹੜਾ UPSC ਹੈ, ਉਹਦੇ ਵਿੱਚ ਦੋ ਪੇਪਰ ਹੁੰਦੇ ਆ, ਠੀਕ ਹੈ, ਦੋਵੇਂ ਹੀ 250 ਨੰਬਰ ਦੇ ਹੁੰਦੇ ਆ। ਇਹ ਮੰਨਿਆ ਜਾਂਦਾ ਹੈ ਕਿ UPSC ਦੇ ਵਿੱਚ ਜਿਹਦੀ ਆਪਸ਼ਨਲ ਤੇ ਕਮਾਂਡ ਹੈ, ਉਹ ਆਪਣੇ ਹਿਸਾਬ ਦਾ ਰੈਂਕ ਜੋ ਹੈ ਲੈ ਸਕਦਾ ਹੈ, ਠੀਕ ਹੈ। UPSC ਦੇ ਵਿੱਚ ਆਪਸ਼ਨਲ ਦਾ ਬਹੁਤ ਵੱਡਾ ਰੋਲ ਹੈ, ਠੀਕ ਹੈ। ਜੋ ਐਸਪੀਰੈਂਟਸ ਹੁੰਦੇ ਆ, ਉਹ ਕਾਫੀ ਸੀਰੀਅਸ ਰਹਿੰਦੇ ਆ ਇਸ ਆਪਸ਼ਨਲ ਸਬਜੈਕਟ ਨੂੰ ਲੈ ਕੇ, ਕਿਉਂਕਿ ਇਹ ਆਪਸ਼ਨਲ ਹੁੰਦਾ ਹੈ, ਇਹ ਆਪਾਂ ਆਪਣੀ ਮਰਜ਼ੀ ਨਾਲ ਚੂਜ਼ ਕਰਨਾ ਹੁੰਦਾ ਹੈ, ਠੀਕ ਹੈ। ਜੋ 48 ਸਬਜੈਕਟ ਦੀ ਜੋ ਲਿਸਟ UPSC ਨੇ ਦਿੱਤੀ ਹੈ, ਉਹਦੇ ਵਿੱਚੋਂ ਇੱਕ ਲੈਣਾ ਹੁੰਦਾ ਹੈ, ਠੀਕ ਹੈ। ਜੋ ਮੇਰਾ ਸਬਜੈਕਟ ਰਿਹਾ UPSC ਦੇ ਵਿੱਚ, ਉਹ ਸੀਗਾ ਸੋਸ਼ੀਓਲੋਜੀ, ਠੀਕ ਹੈ। ਸੋਸ਼ੀਓਲੋਜੀ ਦੇ ਜੋ ਲੈਕਚਰ ਨੇ, ਜੋ ਸੋਸ਼ੀਓਲੋਜੀ ਦੇ PYQ ਜੋ UPSC ਨੇ ਪੁੱਛੇ ਨੇ, ਉਹ ਵੀ ਆਪਾਂ ਨਾਲ ਹੀ ਨਾਲ ਡਿਸਕਸ ਕਰਦੇ ਹੁੰਦੇ ਹਾਂ। ਜੇ ਕਿਸੇ ਦਾ ਆਪਸ਼ਨਲ ਸੋਸ਼ੀਓਲੋਜੀ ਹੈ UPSC ਦੇ ਵਿੱਚ, ਤਾਂ ਉਹ ਜੋ ਹੈ ਇੱਕ ਵਾਰੀ ਜੋ ਸਾਡੇ ਕੰਟੈਂਟ ਤੇ ਜ਼ਰੂਰ ਨਜ਼ਰ ਮਾਰੇ। ਸੋਸ਼ੀਓਲੋਜੀ ਦੇ ਕਾਫੀ ਵਧੀਆ ਜੋ ਆਨਸਰ ਹੈ ਉਹ ਅਸੀਂ ਲਿਖਦੇ ਹਾਂ ਕਾਫੀ ਵਧੀਆ। ਪਰ PPSC ਦੇ ਵਿੱਚ ਜੋ ਆਪਣਾ ਫੋਕਸ ਹੈ, ਉਹ ਇਹਦੇ ਵਿੱਚ ਕੋਈ ਵੀ ਜੋ ਆਪਸ਼ਨਲ ਸਬਜੈਕਟ ਨਹੀਂ ਹੈਗਾ, ਠੀਕ ਹੈ। ਅੱਗੇ ਦੇਖਦੇ ਹਾਂ ਜਿਹੜਾ ਇੰਟਰਵਿਊ ਹੈ, ਠੀਕ ਹੈ। ਇਹ ਵੀ ਇੱਕ ਡਿਫਰੈਂਸ ਹੈਗਾ, ਕਾਫੀ ਵਧੀਆ ਡਿਫਰੈਂਸ ਇਹਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਜਿਹੜਾ PPSC ਹੈ, ਇਹਦੇ ਵਿੱਚ ਜੋ ਇੰਟਰਵਿਊ ਹੈ ਉਹ ਹੈਗਾ 150 ਨੰਬਰ ਦਾ, ਪਰ UPSC ਦੇ ਵਿੱਚ ਇਹ ਹੈਗਾ 275 ਨੰਬਰ ਦਾ, ਠੀਕ ਹੈ। ਤਾਂ ਬਹੁਤ ਹੀ ਜਿਹਨੂੰ ਕਹਿ ਲਓ ਵੇਟੇਜ ਜਿਹੜੀ ਹੈ UPSC ਦੇ ਵਿੱਚ ਇੰਟਰਵਿਊ ਦੀ ਰਹਿੰਦੀ ਹੈ, ਠੀਕ ਹੈ। UPSC ਦੇ ਵਿੱਚ ਜਿਹੜੀ ਵੇਟੇਜ ਹੈ ਕਾਫੀ ਆਪਾਂ ਨੂੰ ਦੇਖ ਰਹੇ ਹਾਂ ਆਪਾਂ 125 ਨੰਬਰ ਲਗਭਗ ਜ਼ਿਆਦਾ ਨੇ UPSC ਦੇ ਵਿੱਚ, ਤੇ ਜਿਹੜਾ PPSC ਹੈ, ਇਹਦੇ ਵਿੱਚ ਜਿਹੜੀ ਵੇਟੇਜ ਹੈ ਉਨੀ ਜ਼ਿਆਦਾ ਨਹੀਂ ਹੈਗੀ, UPSC ਦੇ ਕੰਪੈਰੀਜ਼ਨ ਦੇ ਵਿੱਚ ਘੱਟ ਹੈ, ਪਰ ਹੈਗੀ ਇਹ ਵੀ ਘੱਟ ਵੀ ਨਹੀਂ, 150 ਨੰਬਰ ਵੀ ਕਾਫੀ ਹੁੰਦੇ ਆ, ਠੀਕ ਹੈ।
ਇੰਟਰਵਿਊ ਦੇ ਵਿੱਚ, ਠੀਕ ਹੈ। ਇਹ ਮੋਟਾ ਮੋਟਾ ਜੋ ਡਿਫਰੈਂਸ ਹੈ ਆਪਾਂ ਜੋ ਡਿਸਕਸ ਕੀਤਾ, ਇਹ ਪੂਰਾ ਐਗਜ਼ਾਮ ਪੈਟਰਨ ਦੇ ਵਿੱਚ ਆਪਾਂ ਦੇਖਿਆ ਕੀ ਕੀ ਐਗਜ਼ਾਮ ਪੈਟਰਨ ਹੈ, Prelims ਦੇ ਵਿੱਚ PPSC ਕਿਵੇਂ ਅਲੱਗ ਹੈ, UPSC ਕਿਵੇਂ ਅਲੱਗ ਹੈ, ਠੀਕ ਹੈ। ਇਹ ਦੋਵੇਂ ਆਪਾਂ ਕੰਪਲੀਟ ਜੋ ਪ੍ਰੋਸੈਸ ਹੈ ਦੇਖਿਆ। ਦੇਖਦੇ ਹਾਂ ਦੋਵਾਂ ਦਾ ਗ੍ਰੈਂਡ ਟੋਟਲ, ਉਹ ਦੇਖਦੇ ਹਾਂ। ਦੋਵਾਂ ਦੇ ਜਿਹੜਾ PPSC ਦੇ ਵਿੱਚ ਜਿਹੜਾ ਟੋਟਲ ਰਿਟਨ ਦਾ ਜਿਹੜਾ ਪਲੱਸ ਹੋਏਗਾ, ਉਹ ਹੋਏਗਾ 1350, ਠੀਕ ਹੈ। ਜਿਹੜਾ UPSC ਦੇ ਵਿੱਚ ਹੁੰਦਾ, ਉਹ ਹੁੰਦਾ 1750। ਤੇ ਇਹਦੇ ਵਿੱਚ ਜਿਹੜੇ 150 ਨੰਬਰ ਜੇ ਐਡ ਕਰੀਏ ਇੰਟਰਵਿਊ, 150 ਨੰਬਰ ਜੇ ਇੰਟਰਵਿਊ ਦੇ ਐਡ ਕਰਦੇ ਹਾਂ ਤਾਂ ਟੋਟਲ ਬਣਦਾ 1500। ਪਰ UPSC ਦੇ ਵਿੱਚ ਜਦੋਂ ਆਪਾਂ 275 ਨੰਬਰ 1750 ਦੇ ਵਿੱਚ ਐਡ ਕਰੀਏ ਤਾਂ ਉਹ ਬਣਦਾ 2025 ਨੰਬਰ। ਤਾਂ ਆਪਣੀ ਜਿਹੜੀ ਫਾਈਨਲ ਮੈਰਿਟ ਜਿਹੜੀ ਬਣ ਕੇ ਆਊਗੀ, ਜਿਵੇਂ 1500 ਦੇ ਵਿੱਚੋਂ ਕਿੰਨੇ ਨੰਬਰ ਨੇ, ਉਹ ਆਪਾਂ ਇੱਥੇ ਲਿਖੇ ਹੋਣਗੇ, ਠੀਕ ਹੈ। ਉਹੀ ਆਪਣਾ ਜੋ ਰੈਂਕ ਹੈ ਉਹ ਡਿਸਾਈਡ ਹੋਵੇਗਾ ਐਂਡ ਤੇ ਜਾ ਕੇ ਇਹਦੇ ਵਿੱਚ 2025 ਦੇ ਵਿੱਚੋਂ। ਹੁਣ ਆਪਾਂ ਮੀਡੀਅਮ ਦੀ ਗੱਲ ਕਰਦੇ ਹਾਂ, UPSC ਦੇ ਵਿੱਚ ਤੇ PPSC ਦੇ ਵਿੱਚ ਕੀ ਕੀ ਮੀਡੀਅਮ ਦੇ ਵਿੱਚ ਪੇਪਰ ਬੱਚਾ ਦੇ ਸਕਦਾ ਹੈ। PPSC ਦੇ ਵਿੱਚ ਮੇਨਲੀ ਸਿਰਫ ਦੋ ਹੀ ਮੀਡੀਅਮ ਹੈਗੇ ਆ, ਠੀਕ ਹੈ, ਪੰਜਾਬੀ ਤੇ ਇੰਗਲਿਸ਼, ਠੀਕ ਹੈ। ਜੇ ਤੁਸੀਂ ਪੰਜਾਬੀ ਦੇ ਵਿੱਚ ਮੀਡੀਅਮ ਚੁਣਿਆ, ਠੀਕ ਹੈ, ਤਾਂ ਤੁਹਾਨੂੰ ਜਿਹੜਾ ਪੇਪਰ ਹੈ ਉਹ ਤੁਸੀਂ ਪੰਜਾਬੀ ਦੇ ਵਿੱਚ ਲਿਖਣਾ ਹੋਵੇਗਾ, ਸਿਰਫ ਇੰਗਲਿਸ਼ ਦੇ ਪੇਪਰ ਨੂੰ ਛੱਡ ਕੇ। ਇੰਗਲਿਸ਼ ਦਾ ਪੇਪਰ ਸਿਰਫ ਇੰਗਲਿਸ਼ ਦੇ ਵਿੱਚ ਹੀ ਤੁਸੀਂ ਦੇ ਸਕਦੇ ਹੋ, ਪੰਜਾਬੀ ਦਾ ਪੰਜਾਬੀ ਦੇ ਵਿੱਚ ਹੀ, ਠੀਕ ਹੈ। ਮੰਨ ਕੇ ਚਲੋ ਤੁਸੀਂ ਇੰਗਲਿਸ਼ ਚੁਣਿਆ, ਤੁਸੀਂ ਜੋ ਪੰਜਾਬੀ ਹੈ ਪੰਜਾਬੀ ਨੂੰ ਪੰਜਾਬੀ ਦੇ ਵਿੱਚ ਹੀ ਲਿਖਣਾ ਹੈ, ਇੰਗਲਿਸ਼ ਨੂੰ ਇੰਗਲਿਸ਼ ਦੇ ਵਿੱਚ ਲਿਖਣਾ ਹੈ ਤੇ GS ਨੂੰ ਤੁਸੀਂ ਇੰਗਲਿਸ਼ ਦੇ ਵਿੱਚ ਲਿਖਣਾ ਹੈ। ਇਹ ਤੁਹਾਡੇ ਤੇ ਹੈ ਤੁਸੀਂ ਕਿਹੜਾ ਮੀਡੀਅਮ ਚੁਣਿਆ। ਬਸ ਜੋ ਪੰਜਾਬੀ ਤੇ ਇੰਗਲਿਸ਼ ਦਾ ਜੋ ਪੇਪਰ ਹੈ ਉਹ ਉਸੇ ਹੀ ਲੈਂਗੁਏਜ ਦੇ ਵਿੱਚ ਲਿਖਣਾ ਹੈ, ਚਾਹੇ ਮੀਡੀਅਮ ਕੋਈ ਵੀ ਹੋਵੇ। UPSC ਦੇ ਵਿੱਚ ਜਿਹੜੇ ਮੀਡੀਅਮ ਹੈ ਉਹ ਇੰਗਲਿਸ਼ ਵੀ ਲੈ ਸਕਦੇ ਆ, ਠੀਕ ਹੈ। ਜੋ 8 ਜੋ ਸ਼ਡਿਊਲ ਹੈਗਾ ਉਹਦੇ ਵਿੱਚ ਜੋ ਅਲੱਗ-ਅਲੱਗ ਜੋ ਭਾਸ਼ਾਵਾਂ ਹੈਗੀਆਂ ਨੇ ਉਹ ਲੈ ਸਕਦੇ ਆ, ਉਹਦੇ ਵਿੱਚ ਆਪਣਾ ਪੰਜਾਬੀ ਵੀ ਆਉਂਦਾ ਹੈ, ਠੀਕ ਹੈ। ਤਾਂ ਆਪਾਂ ਜੋ UPSC ਦਾ ਪੇਪਰ ਹੈ ਉਹ ਪੰਜਾਬੀ ਦੇ ਵਿੱਚ ਵੀ ਲਿਖ ਸਕਦੇ ਹਾਂ, ਠੀਕ ਹੈ। ਕਈ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਉਹ ਕਨਫਿਊਜ਼ ਰਹਿੰਦੇ। UPSC ਦਾ ਪੇਪਰ ਆਪਾਂ ਪੰਜਾਬੀ ਦੇ ਵਿੱਚ ਲਿਖ ਸਕਦੇ ਹਾਂ, ਠੀਕ ਹੈ। ਉਹ ਤੋਂ ਬਾਅਦ ਜੋ ਕੁਐਸਚਨ ਪੇਪਰ ਹੈ, ਜਿਹੜਾ PPSC ਦਾ ਕੁਐਸਚਨ ਪੇਪਰ ਹੈ ਉਹ ਬਾਈਲਿੰਗੁਅਲ ਹੋਏਗਾ, ਉਹਦੇ ਵਿੱਚ ਇੰਗਲਿਸ਼ ਤੇ ਪੰਜਾਬੀ ਦੋਵੇਂ ਦਿੱਤੇ ਹੋਣਗੇ। ਬਸ ਤੁਸੀਂ ਜੋ ਲਿਖਣਾ ਹੈ ਉਹ ਤੁਸੀਂ ਆਪਦੇ ਮੀਡੀਅਮ ਦੇ ਹਿਸਾਬ ਨਾਲ ਲਿਖਣਾ ਹੈ, ਪੇਪਰ ਦੇ ਵਿੱਚ ਆਪਣਾ ਮੀਡੀਅਮ ਜੋ ਹੈ ਚੇਂਜ ਨਹੀਂ ਕਰਨਾ, ਠੀਕ ਹੈ। ਜੇ ਤੁਸੀਂ ਪੰਜਾਬੀ ਚੁਣਿਆ ਤਾਂ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੋਵਾਂ ਦੇ ਵਿੱਚ ਕੁਐਸਚਨ ਪੁੱਛੇ ਜਾਣਗੇ, ਤਾਂ ਤੁਸੀਂ ਪੰਜਾਬੀ ਦੇ ਵਿੱਚ ਆਪਣਾ ਆਨਸਰ ਸਪੇਸ ਦੇ ਉੱਤੇ ਜਿੰਨੀ ਸਪੇਸ ਦਿੱਤੀ ਹੋਏਗੀ ਉਸ ਹਿਸਾਬ ਨਾਲ ਲਿਖਣਾ ਹੈ, ਠੀਕ ਹੈ। ਇੰਗਲਿਸ਼ ਦੇ ਵਿੱਚ ਵੀ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੋਵਾਂ ਦੇ ਵਿੱਚ ਦਿੱਤੇ ਹੋਣਗੇ, ਇੰਗਲਿਸ਼ ਦੇ ਵਿੱਚ ਮੀਡੀਅਮ ਤੁਸੀਂ ਚੁਣਿਆ ਤਾਂ ਇੰਗਲਿਸ਼ ਦੇ ਵਿੱਚ ਆਨਸਰ ਦੇਣਾ, ਠੀਕ ਹੈ। UPSC ਦੇ ਵਿੱਚ ਜੋ ਮੇਨਲੀ ਇੰਗਲਿਸ਼ ਤੇ ਹਿੰਦੀ ਦੇ ਵਿੱਚ ਪੇਪਰ ਅਵੇਲੇਬਲ ਹੁੰਦਾ ਹੈ, ਠੀਕ ਹੈ। ਸਭ ਤੋਂ ਜੋ ਇੰਪੋਰਟੈਂਟ ਚੀਜ਼ ਹੈ ਆਹ ਵਾਲੀ ਹੈ ਜੋ ਨੋਟ ਕਰਨੀ ਹੈ ਆਪਾਂ, ਜੋ PPSC ਤੇ UPSC ਦੇ ਵਿੱਚ ਵੀ ਕਾਫੀ ਵੱਡਾ ਡਿਫਰੈਂਸ ਹੈ, ਠੀਕ ਹੈ। PPSC ਦੇ ਵਿੱਚ ਆਪਾਂ ਹਰੇਕ ਪੇਪਰ ਦੇ ਵਿੱਚ ਘੱਟ ਤੋਂ ਘੱਟ 25% ਨੰਬਰ ਲੈਣੇ ਨੇ, ਠੀਕ ਹੈ। ਅੱਗੇ ਮੈਂ ਇੱਕ ਥੋੜੀ ਕੈਲਕੂਲੇਸ਼ਨ ਵੀ ਤੁਹਾਨੂੰ ਵਿਖਾਵਾਂਗਾ ਕਿ 25% ਕਿੰਨਾ ਬਣਦਾ ਕਿਹੜੇ ਪੇਪਰ ਦਾ। ਤੇ ਜਿਹੜਾ UPSC ਹੈ ਉਹਦੇ ਵਿੱਚ ਸਿਰਫ ਜਿਹੜੇ ਕੁਆਲੀਫਾਈ ਪੇਪਰ ਹੈਗੇ ਨੇ, ਪੇਪਰ 1, ਪੇਪਰ A ਤੇ ਪੇਪਰ B, ਜਿਹਦੇ ਵਿੱਚ ਇੱਕ ਲੈਂਗੁਏਜ ਦਾ ਪੇਪਰ ਹੁੰਦਾ, ਜਿਵੇਂ ਆਪਣਾ ਮੰਨ ਕੇ ਚਲੋ ਪੰਜਾਬੀ ਦਾ ਆਪਾਂ ਦਿੱਤਾ ਤੇ ਇੰਗਲਿਸ਼ ਦਾ ਪੇਪਰ B ਜਿਵੇਂ ਹੋ ਗਿਆ, ਉਹ ਉਹਨਾਂ ਦੇ ਵਿੱਚੋਂ ਸਿਰਫ ਆਪਾਂ 25% ਨੰਬਰ ਲੈਣਾ ਹੈ। ਬਾਕੀਆਂ ਦੇ ਵਿੱਚ ਜਿਹੜੀ GS 1, 2, 3 ਐਸੇ ਦਾ ਪੇਪਰ, ਉਹਦੇ ਵਿੱਚ ਕੋਈ ਵੀ ਲਿਮਟ ਡਿਫਾਈਨ ਨਹੀਂ ਕੀਤੀ। ਪਰ PPSC ਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਹਰੇਕ ਪੇਪਰ ਦੇ ਵਿੱਚੋਂ, ਚਾਹੇ ਉਹ ਲੈਂਗੁਏਜ ਦਾ ਪੇਪਰ ਹੈ, ਪੰਜਾਬੀ ਦਾ, ਇੰਗਲਿਸ਼ ਦਾ, ਐਸੇ ਦਾ ਪੇਪਰ ਹੈ ਜਾਂ GS ਦੇ ਕੋਈ ਅਗਲੇ ਪੇਪਰ ਨੇ, ਸਾਰਿਆਂ ਦੇ ਵਿੱਚੋਂ ਘੱਟ ਤੋਂ ਘੱਟ 25% ਨੰਬਰ ਹੋਣੇ ਜ਼ਰੂਰੀ ਨੇ, ਠੀਕ ਹੈ। ਇਹ ਕਾਫੀ ਇੰਪੋਰਟੈਂਟ ਚੀਜ਼ ਹੈ ਜੋ ਆਪਾਂ ਧਿਆਨ ਦੇ ਵਿੱਚ ਰੱਖਣੀ ਹੈ। ਉਹ ਦੇਖਦੇ ਹਾਂ ਓਵਰਆਲ ਜੋ ਕੁਆਲੀਫਾਈ ਮਾਰਕਸ ਨੇ, ਕਾਫੀ ਇੰਪੋਰਟੈਂਟ ਗੱਲ ਹੈ, ਧਿਆਨ ਦੇਣ ਵਾਲੀ ਹੈ। ਜਿਹੜਾ PPSC ਹੈ ਉਸਨੇ ਸਾਫ਼-ਸਾਫ਼ ਲਿਖਿਆ ਜਿਹੜੀ ਓਵਰਆਲ 1500 ਨੰਬਰ ਨੇ ਉਹਨਾਂ ਦੇ ਵਿੱਚੋਂ ਘੱਟ ਤੋਂ ਘੱਟ 45% ਨੰਬਰ ਜੋ ਹੈ ਉਹ ਹੋਣੇ ਚਾਹੀਦੇ ਨੇ, ਠੀਕ ਹੈ। ਅਗਰ ਕਿਸੇ ਜਨਰਲ ਕੈਟਾਗਰੀ ਦੇ ਐਸਪੀਰੈਂਟਸ ਦੇ 45% ਤੋਂ ਘੱਟ ਨੰਬਰ ਬਣਦੇ ਨੇ ਤਾਂ ਉਹ ਫੇਲ ਮੰਨਿਆ ਜਾਊਗਾ। ਘੱਟ ਤੋਂ ਘੱਟ 45% ਨੰਬਰ ਜੋ ਹੈ ਹੋਣੇ ਚਾਹੀਦੇ ਨੇ। SC ST ਵਾਸਤੇ ਇਹ 40 ਤੇ 35% ਹੈ। ਇਸ ਨੂੰ ਉਹ PPSC ਦੇ ਹਿਸਾਬ ਨਾਲ ਘਟਾ ਵਧਾ ਵੀ ਸਕਦਾ ਹੈ। ਉਸਨੇ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਇਸ ਨੂੰ 40% ਵੀ ਕੀਤਾ ਜਾ ਸਕਦਾ, 45 ਤੋਂ 40% ਪੇਪਰ ਦੇ ਡਿਫਿਕਲਟੀ ਲੈਵਲ ਦੇ ਹਿਸਾਬ ਨਾਲ ਇਹ ਮੰਨਿਆ ਜਾਂਦਾ, ਠੀਕ ਹੈ।
UPSC ਦੇ ਵਿੱਚ ਇਦਾਂ ਦੀ ਕੋਈ ਕੱਟ ਆਫ ਡਿਸਾਈਡ ਨਹੀਂ ਕੀਤੀ ਕਿ ਮਿਨੀਮਮ ਇੰਨੇ ਨੰਬਰ ਲੈਣੇ। ਨੈਕਸਟ ਜੋ ਦੇਖਦੇ ਹਾਂ ਆਪਾਂ, ਜੋ PPSC ਨੇ ਮਿਨੀਮਮ ਕੁਆਲੀਫਿਕੇਸ਼ਨ ਕ੍ਰਾਈਟੇਰੀਆ ਜੋ ਰੱਖਿਆ ਹੋਇਆ ਹੈ, ਉਹਦੇ ਤੇ ਨਜ਼ਰ ਮਾਰਦੇ ਹਾਂ, ਥੋੜੀ ਕੈਲਕੂਲੇਸ਼ਨ ਦੇ ਹਿਸਾਬ ਨਾਲ ਦੇਖਦੇ ਹਾਂ ਕਿ 45% ਜੋ ਹੈ ਜਨਰਲ ਕੈਟਾਗਰੀ ਵਾਸਤੇ 1350 ਦੇ ਵਿੱਚੋਂ ਜੋ 45% ਆਪਾਂ ਲੈਣਾ ਹੈ, ਉਹ ਬਣਦਾ 607.5 ਨੰਬਰ। ਮਤਲਬ ਮੰਨ ਕੇ ਚੱਲੋ 608 ਨੰਬਰ ਜੋ ਹੈ ਘੱਟ ਤੋਂ ਘੱਟ ਜਨਰਲ ਕੈਟਾਗਰੀ ਦੇ ਬੱਚੇ ਨੂੰ PPSC ਦੇ ਜੋ ਓਵਰਆਲ ਮੇਨਸ ਐਗਜ਼ਾਮ ਜੋ ਹੈਗਾ ਲਿਖਣ ਦੇ ਬਾਅਦ ਜੋ ਗ੍ਰੈਂਡ ਟੋਟਲ ਬਣੇਗਾ, ਉਹਦੇ ਵਿੱਚੋਂ 608 ਨੰਬਰ ਜੋ ਹੈ ਘੱਟ ਤੋਂ ਘੱਟ ਹੋਣੇ ਚਾਹੀਦੇ, ਠੀਕ ਹੈ। ਤੇ 25% ਹਰੇਕ ਪੇਪਰ ਦਾ ਜੋ ਹੈ ਮੈਂਡੇਟਰੀ ਹੈ। ਇਹ ਵੀ ਸਾਥ ਸਾਥ ਆਪਾਂ ਇਹ ਵੀ ਨਾਲ ਹੀ ਨਾਲ ਆਪਾਂ ਦੇਖ ਲੈਂਦੇ ਹਾਂ 25% ਕਿੰਨਾ ਬਣਦਾ। ਜੇ 250 ਦਾ ਹੈ, ਮੰਨ ਕੇ ਚੱਲੋ ਜਿਹੜੇ GS ਦੇ ਚਾਰ ਪੇਪਰ ਨੇ ਉਹਨਾਂ ਦਾ ਜੇ ਆਪਾਂ 25% ਬਣਾਈਏ ਤਾਂ ਘੱਟ ਤੋਂ ਘੱਟ 62.5 ਨੰਬਰ ਜੋ ਹੈ ਹੋਣੇ ਜ਼ਰੂਰੀ ਨੇ, ਠੀਕ ਹੈ। ਉਹ ਤੋਂ ਬਾਅਦ ਜੋ ਐਸੇ ਦਾ ਪੇਪਰ ਹੈ, ਉਹਦਾ ਜੇ ਆਪਾਂ 25% ਬਣਾਈਏ ਤਾਂ 37.5 ਨੰਬਰ ਜੋ ਬਣਦੇ ਆ। ਇਹਨੂੰ ਮੰਨ ਕੇ ਚੱਲੋ 38 ਔਰ ਇਹਨੂੰ ਮੰਨ ਕੇ ਚੱਲੋ ਤੁਸੀਂ 63 ਨੰਬਰ, ਠੀਕ ਹੈ। GS ਦੇ ਵਿੱਚੋਂ ਘੱਟ ਤੋਂ ਘੱਟ 63 ਨੰਬਰ ਹੋਣੇ ਜ਼ਰੂਰੀ ਨੇ, ਐਸੇ ਦੇ ਵਿੱਚੋਂ ਘੱਟ ਤੋਂ ਘੱਟ 38 ਨੰਬਰ ਹੋਣੇ ਜ਼ਰੂਰੀ ਨੇ, ਤੇ ਜੋ ਲੈਂਗੁਏਜ ਦਾ ਪੇਪਰ ਹੈ ਉਹਦੇ ਵਿੱਚੋਂ 25% ਜੇ ਬਣਾਈਏ ਤਾਂ 25 ਨੰਬਰ ਜੋ ਹੈ ਘੱਟ ਤੋਂ ਘੱਟ ਹੋਣੇ ਜ਼ਰੂਰੀ ਨੇ। ਲੈਂਗੁਏਜ ਪੇਪਰ ਮਤਲਬ ਇੰਗਲਿਸ਼ ਤੇ ਪੰਜਾਬੀ ਦੋਵਾਂ ਦੇ ਵਿੱਚੋਂ। ਅਸੀਂ ਨੇ SC ST ਵਾਸਤੇ ਵੀ ਕੈਟਾਗਰੀ ਅਲੱਗ ਜੋ ਕ੍ਰਾਈਟੇਰੀਆ ਜੋ ਬਣਾਇਆ ਹੈ, ਉਹਦੇ ਹਿਸਾਬ ਨਾਲ ਦੇਖੀਏ ਤਾਂ 40% ਉਹਨੇ ਆਖਿਆ 40% ਜ਼ਰੂਰੀ ਹੈ ਜੋ GS ਦੇ ਜੋ ਪੇਪਰ ਨੇ ਉਹਨਾਂ ਦਾ 40% ਓਵਰਆਲ ਜੋ ਹੈ 1350 ਨੰਬਰਾਂ ਦਾ ਉਹ ਹੋਣਾ ਜ਼ਰੂਰੀ ਹੈ। ਤਾਂ 1350 ਦਾ ਜੇ ਆਪਾਂ 40% ਬਣਾਈਏ ਤਾਂ 540 ਨੰਬਰ ਜੋ ਹੈ SC ST category ਦੇ ਜੋ ਐਸਪੀਰੈਂਟਸ ਨੇ ਉਹਨਾਂ ਦੇ ਹੋਣੇ ਜ਼ਰੂਰੀ ਨੇ, ਠੀਕ ਹੈ। ਬਾਕੀ ਜੋ 25% ਵਾਲਾ ਰੂਲ ਹੈ ਉਹ ਸੇਮ ਹੀ ਹੈ ਜਿਵੇਂ ਜਨਰਲ ਕੈਟਾਗਰੀ ਵਾਸਤੇ ਬੱਚਿਆਂ ਦੇ ਵਾਸਤੇ ਹੈਗਾ, ਠੀਕ ਹੈ। ਐਵੇਂ ਪੰਜਾਬੀ, ਇੰਗਲਿਸ਼, ਜੋ GS ਦੇ ਬਾਕੀ ਚਾਰ ਪੇਪਰ ਨੇ ਉਹਨਾਂ ਦੇ ਵਿੱਚੋਂ ਘੱਟ ਤੋਂ ਘੱਟ 25% ਜੋ ਨੰਬਰ ਨੇ ਉਹ ਹੋਣੇ ਚਾਹੀਦੇ ਨੇ, ਠੀਕ ਹੈ। ਜੋ ਕਮਿਸ਼ਨ ਹੈ, ਜੋ PPSC ਹੈ, ਉਹ ਚਾਹੇ ਤਾਂ ਜੋ ਇਹ ਥ੍ਰੈਸ਼ੋਲਡ ਜੋ ਉਹਨੇ ਘੱਟ ਤੋਂ ਘੱਟ ਰੱਖੀ ਹੋਈ ਹੈ, ਇਹ ਥ੍ਰੈਸ਼ੋਲਡ ਨੂੰ ਉਹ ਹੋਰ ਵੀ ਘਟਾ ਸਕਦਾ ਹੈ, 5% ਹੋਰ ਘਟਾ ਸਕਦਾ ਹੈ, ਜਿਵੇਂ 40% ਹੋਰ ਘਟਾ ਸਕਦਾ ਹੈ, ਠੀਕ ਹੈ। SC ST ਵਾਸਤੇ ਜੋ ਹੈ ਹੋਰ 5% ਘੱਟ ਜਾ ਸਕਦਾ ਹੈ, ਠੀਕ ਹੈ। ਜੇ 40% ਘਟਦਾ ਤਾਂ 540 ਨੰਬਰ ਬਣੇਗਾ ਜਨਰਲ ਕੈਟਾਗਰੀ ਵਾਸਤੇ। ਜੇ SC ST ਦੇ ਜਿਹੜਾ 5% ਹੋਰ ਘਟਦਾ ਤਾਂ 35% ਜੋ ਬਣਦਾ ਉਹ ਬਣੇਗਾ 473 ਨੰਬਰ, ਘੱਟ ਤੋਂ ਘੱਟ 473 ਨੰਬਰ, ਠੀਕ ਹੈ। ਜ਼ਿਆਦਾ ਚਾਂਸਸ ਜੋ ਹੈ ਉਹ ਘਟਦੇ ਹੀ ਰਹਿਣਗੇ, ਵਧਾ ਤਾਂ ਹੋ ਸਕਦਾ ਨਹੀਂ, ਠੀਕ ਹੈ। ਘੱਟ ਤੋਂ ਘੱਟ ਨੰਬਰ ਜੋ ਹੈ 45% ਹੈ, ਉਹ ਆਪਾਂ ਆਪਣੇ ਮਾਈਂਡ ਦੇ ਵਿੱਚ ਰੱਖਣਾ ਹੈ, ਠੀਕ ਹੈ। ਇਹ ਜੋ ਇੰਪੋਰਟੈਂਟ ਜੋ ਆਪਾਂ ਡਿਫਰੈਂਸ ਕੀਤਾ, ਇਹ ਕਾਫੀ ਜ਼ਰੂਰੀ ਹੈ। ਇਨ ਡਿਟੇਲ ਦੇ ਵਿੱਚ ਆਪਾਂ ਇਹ ਸਿੱਖਿਆ ਕਿ PPSC ਤੇ UPSC ਦਾ ਜੋ ਐਗਜ਼ਾਮ ਪੈਟਰਨ ਹੈ ਉਹ ਕਿਵੇਂ ਅਲੱਗ ਹੈ, ਠੀਕ ਹੈ। ਇਹ ਤੋਂ ਇਲਾਵਾ ਹੁਣ ਆਪਾਂ ਥੋੜਾ ਡਿਸਕਸ ਕਰਦੇ ਹਾਂ ਕਿ ਆਪਣੀ ਇਸ ਚੈਨਲ ਤੇ ਕੀ ਅਪਰੋਚ ਰਹੇਗੀ, ਆਪਾਂ ਕਿਵੇਂ ਇਸ ਚੈਨਲ ਦੇ ਵਿੱਚ ਕਿਵੇਂ ਆਪਾਂ ਆਨਸਰ ਰਾਈਟਿੰਗ ਨੂੰ ਅੱਗੇ ਵਧਾਉਣਾ ਹੈ, ਕੀ ਕੀ ਸਬਜੈਕਟ ਨੇ ਜੋ ਆਪਾਂ ਡਿਸਕਸ ਕਰਨੇ ਹੈ। ਲਗਭਗ ਆਪਾਂ ਸਾਰੇ ਜੋ ਮੇਨਸ ਦੇ ਵਿੱਚ ਸਬਜੈਕਟ ਨੇ ਡਿਸਕਸ ਕਰਾਂਗੇ, ਪੰਜਾਬੀ ਤੋਂ ਲੈ ਕੇ ਐਸੇ ਪੇਪਰ ਤੱਕ, ਪੰਜਾਬੀ, ਇੰਗਲਿਸ਼, ਐਸੇ, GS 1 2 3, ਜਿੰਨੇ ਵੀ ਸਾਰੇ ਟੌਪਿਕ ਨੇ, ਸਾਰੇ ਸਬਜੈਕਟਾਂ ਦੇ ਜੋ PYQ ਨੇ ਉਹ ਆਪਾਂ ਸੋਲਵ ਕਰਾਂਗੇ, ਠੀਕ ਹੈ। ਪੇਪਰ ਦੀ ਜੋ ਮੇਰੀ ਲੈਂਗੁਏਜ ਹੈ ਲਿਖਣ ਦੀ, ਉਹ ਮੈਂ ਇੰਗਲਿਸ਼ ਵਿੱਚ ਲਿਖਾਂਗਾ, ਪਰ ਜਿਹੜੇ ਪੰਜਾਬੀ ਵਾਲੇ ਮੀਡੀਅਮ ਵਾਲੇ ਬੱਚੇ ਨੇ ਉਹਨਾਂ ਨੂੰ ਅਸੀਂ ਮਾਡਲ ਆਨਸਰ ਜੋ ਹੈ, ਵਧੀਆ ਜੋ ਮਾਡਲ ਆਨਸਰ ਹੋਣਗੇ, ਜੋ ਅਸੀਂ ਸਟਰਕਚਰ ਜੋ ਹੈ ਜਿਵੇਂ ਹੀ ਅਸੀਂ ਇੰਗਲਿਸ਼ ਦੇ ਵਿੱਚ ਲਿਖਾਂਗੇ ਉਵੇਂ ਉਸ ਨੂੰ ਪੰਜਾਬੀ ਦੇ ਵਿੱਚ ਜੋ ਮਾਡਲ ਆਨਸਰ ਪ੍ਰੋਵਾਈਡ ਕਰਾਂਗੇ, ਠੀਕ ਹੈ। ਅਗਰ ਪੰਜਾਬੀ ਮੀਡੀਅਮ ਵਾਲਾ ਕੋਈ ਬੱਚਾ ਹੈ ਤਾਂ ਉਹ ਪਰੇਸ਼ਾਨ ਨਹੀਂ ਹੋਵੇਗਾ। ਸਾਡਾ ਜੋ ਲਿਖਣ ਦਾ ਤਰੀਕਾ ਹੈ ਉਹ ਇੰਗਲਿਸ਼ 'ਚ ਹੋਏਗਾ, ਪਰ ਜਿਹੜਾ ਉਹ ਆਨਸਰ ਰਾਈਟਿੰਗ ਸਕਿੱਲ ਹੈ ਉਹ ਨਾਲ ਨਾਲ ਸਿੱਖੇਗਾ। ਉਸ ਨੂੰ ਜੋ ਵੀ ਇੰਗਲਿਸ਼ ਵਿੱਚ ਅਸੀਂ ਲਿਖਾਂਗੇ, ਪੰਜਾਬੀ ਦਾ ਮਾਡਲ ਆਨਸਰ ਉਹਨੂੰ ਪ੍ਰੋਵਾਈਡ ਕਰਾਂਗੇ, ਠੀਕ ਹੈ। ਜਿੰਨੇ ਵੀ ਲੈਕਚਰ ਹੋਣਗੇ ਸਾਰਿਆਂ ਦੀ ਜੋ PDF ਹੈ, ਚਾਹੇ ਉਹ ਮੇਰੇ ਹੈਂਡ ਰਿਟਨ ਜੋ ਮਾਡਲ ਆਨਸਰ ਹੋਣਗੇ ਤੇ ਔਰ ਜੋ ਡਿਜੀਟਲ ਨੋਟਸ ਹੋਣਗੇ, ਠੀਕ ਹੈ, ਉਹਦੇ ਵਿੱਚ ਇੰਗਲਿਸ਼ ਤੇ ਪੰਜਾਬੀ ਦੋਵਾਂ ਦੇ, ਠੀਕ ਹੈ, ਉਹ ਸਾਰੇ ਹੀ ਤੁਹਾਨੂੰ ਫ੍ਰੀ ਦੇ ਵਿੱਚ ਪ੍ਰੋਵਾਈਡ ਕੀਤੇ ਜਾਣਗੇ। ਲਿੰਕ ਹਰੇਕ ਵੀਡੀਓ ਦੇ ਥੱਲੇ ਜੋ ਲਿੰਕ ਹੋਏਗਾ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਇਆ ਦਿੱਤਾ ਜਾਏਗਾ। ਤੁਸੀਂ ਉਹ ਤੋਂ ਸਿੱਧਾ ਟੈਲੀਗ੍ਰਾਮ ਨੂੰ ਜੁਆਇਨ ਕਰਨਾ ਹੈ। ਟੈਲੀਗ੍ਰਾਮ ਨੂੰ ਜੁਆਇਨ ਕਰਕੇ ਉਹ PDF ਨੂੰ ਤੁਸੀਂ ਡਾਊਨਲੋਡ ਕਰਨਾ ਹੈ, ਠੀਕ ਹੈ। ਜੋ ਵੀ ਲੈਕਚਰ ਹੋਏਗਾ ਉਹਦੀ PDF ਤੁਹਾਨੂੰ ਫ੍ਰੀ ਦੇ ਵਿੱਚ ਪ੍ਰੋਵਾਈਡ ਕੀਤੀ ਜਾਵੇਗੀ। ਅੱਗੇ ਚੱਲ ਕੇ ਜਿਵੇਂ ਹੀ ਆਪਣੀ ਜੋ ਗਰੁੱਪ ਹੈ ਗਰੋ ਕਰੇਗਾ, ਕਾਫੀ ਜੋ ਐਸਪੀਰੈਂਟਸ ਨੇ ਅਗਰ ਉਹ ਇੰਟਰਸਟ ਦਿਖਾਣਗੇ ਤਾਂ ਆਪਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਨਸਰ ਇਵੈਲੂਏਸ਼ਨ ਜੋ ਹੈ ਪ੍ਰੋਗਰਾਮ ਉਹ ਵੀ ਸ਼ੁਰੂ ਕਰਾਂਗੇ, ਜਿਹਦੇ ਵਿੱਚ ਤੁਸੀਂ ਆਪਣੇ ਜੋ ਆਨਸਰ ਤੁਸੀਂ ਲਿਖ ਰਹੇ ਹੋ, ਆਪਾਂ ਇੰਪੋਰਟੈਂਟ ਟੌਪਿਕ ਜੋ ਹੈ ਉਹਦੇ ਤੇ ਡੇਲੀ ਆਨਸਰ ਰਾਈਟਿੰਗ ਕਰਾਂਗੇ।
ਕੁਝ ਟੌਪਿਕ ਤੁਹਾਨੂੰ ਪਹਿਲਾਂ ਹੀ ਪ੍ਰੋਵਾਈਡ ਕਰ ਦਿੱਤੇ ਜਾਣਗੇ। ਤੁਸੀਂ ਆਪਣੇ ਜੋ ਆਨਸਰ ਹੋਣਗੇ ਸਾਨੂੰ ਭੇਜੋਗੇ, ਅਸੀਂ ਉਸ ਨੂੰ ਚੈੱਕ ਕਰਾਂਗੇ, ਠੀਕ ਹੈ। ਉਦੋਂ ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਕਿ ਇਸ ਜੋ ਚੈਨਲ ਤੇ ਜੋ ਤੁਹਾਨੂੰ ਕੰਟੈਂਟ ਦੀ ਜੋ ਕੁਆਲਿਟੀ ਮਿਲਣ ਵਾਲੀ ਹੈ, ਉਹ ਕਿੱਦਾਂ ਦੀ ਰਹਿਣ ਵਾਲੀ ਹੈ।